ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Fastway Amritsar khabarnama। ਮੈਂ ਹਾਂ ਨਵਨੀਤ ਰੰਧਾਵਾ ਤੇ ਹੁਣ ਇੱਕ ਨਜ਼ਰ ਅੱਜ ਦੇ ਬੁਲੇਟਿਨ ਦੀਆਂ ਮੁੱਖ ਖਬਰਾਂ ਵੱਲ। ਮੈਤਰੀ ਬੋਧ ਪਰਿਵਾਰ ਵੱਲੋਂ ਕੱਢੀ ਗਈ ਸ਼ਾਨਦਾਰ ਪਾਦੁਕਾ ਸ਼ੋਭਾ ਯਾਤਰਾ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਪਿੰਜਰਾਪੋਲ ਗਊਸ਼ਾਲਾ ਨੂੰ ਭੇਂਟ ਕੀਤਾ ਇਕਵੰਜਾ ਹਜ਼ਾਰ ਰੁਪਏ ਦਾ ਚੈੱਕ। ਟ੍ਰੈਫਿਕ ਪੁਲਿਸ ਵੱਲੋਂ ਮੁਸਤੈਦੀ ਵਿਖਾਉਂਦਿਆਂ ਲੋਕਾਂ ਦੇ ਕੱਟੇ ਗਏ ਚਲਾਨ। ਅਤੇ ਹੁਣ ਖਬਰਾਂ ਵਿਸਥਾਰ ਨਾਲ। ਮੈਤਰੀ ਬੋਧ ਪਰਿਵਾਰ ਵੱਲੋਂ ਸ਼ਾਨਦਾਰ ਪਾਦੁਕਾ ਸ਼ੋਭਾ ਯਾਤਰਾ ਦਾ ਆਯੋਜਨ ਮੈਤਰੀ ਦਾਦਾ ਸ਼੍ਰੀ ਜੀ ਦੇ ਆਸ਼ੀਰਵਾਦ ਨਾਲ ਕੀਤਾ ਗਿਆ, ਜਿਸ ਦਾ ਮਕਸਦ ਸ਼ਹਿਰ ਵਿੱਚ ਦਾਦਾ ਸ਼੍ਰੀ ਜੀ ਦਾ ਪਿਆਰ ਅਤੇ ਕਿਰਪਾ ਦਾ ਪ੍ਰਸਾਰ ਕਰਨਾ ਸੀ। ਇਹ ਸ਼ੋਭਾ ਯਾਤਰਾ ਕੰਪਨੀ ਬਾਗ ਫਨਲੈਂਡ ਪਾਰਕ ਤੋਂ ਸ਼ੁਰੂ ਹੋ ਕੇ ਨੋਵੈਲਟੀ ਚੌਂਕ, ਫੋਰੈਸਟ ਚੌਂਕ, ਜਾਮੁਨਵਾਲੀ ਰੋਡ, ਲਾਰੈਂਸ ਰੋਡ ਤੋਂ ਹੁੰਦੀ ਹੋਈ ਫਨਲੈਂਡ ਪਾਰਕ ਵਿਖੇ ਸਮਾਪਤ ਹੋਈ। ਸ਼ਹਿਰ ਵਾਸੀਆਂ ਵੱਲੋਂ ਸ਼ੋਭਾ ਯਾਤਰਾ ਦਾ ਨਿੱਘਾ ਸਵਾਗਤ ਕੀਤਾ ਗਿਆ।
ਅੱਜ ਅਸੀਂ ਪ੍ਰੇਮ ਅਵਤਾਰ ਮੈਤ੍ਰੇय ਦਾਦਾ ਸ਼੍ਰੀ ਜੀ ਦੀ ਅਸੀਂ ਸ਼ੋਭਾ ਯਾਤਰਾ ਨਿਕਾਲ ਰਹੇ ਹਾਂ। ਇਸ ਦਾ ਇੱਕੋ ਹੀ ਇੱਕੋ ਮਕਸਦ ਹੈ ਕਿ ਅੱਜ ਸਮਾਂ ਪਰਿਵਰਤਨ ਦਾ ਹੈ, ਕਿ ਅੱਜ ਅਸੀਂ ਮਨ ਸਾਡਾ ਬਹੁਤ ਹੀ ਸਵਾਰਥੀ ਹੈ, ਪਰ ਤੁਸੀਂ ਅੱਜ ਦੇਖ ਰਹੇ ਹੋ ਪ੍ਰਕਿਰਤੀ ਦੇ ਨਾਲ ਕਿ ਅੱਜ ਕਿੰਨਾ ਕੁਝ ਹੋ ਰਿਹਾ ਹੈ, ਕਿ ਧਰਤੀ ਮਾਂ ਆਪਣਾ ਵੀ ਨਾਰਾਜ਼ਗੀ ਕਿੰਨਾ ਸਾਨੂੰ ਸ਼ੋਅ ਕਰ ਰਹੀ ਹੈ। ਜਗ੍ਹਾ ਜਗ੍ਹਾ ਅੱਗਾਂ ਲੱਗਦੀਆਂ ਪਈਆਂ, ਭੂਚਾਲ ਆ ਰਹੇ ਨੇ, ਬਾੜ੍ਹਾਂ ਆ ਰਹੀਆਂ, ਕਿ ਇਹ ਸਾਨੂੰ ਇੱਕ ਦਿਸ਼ਾ ਦੇ ਰਹੀ ਹੈ, ਦੱਸਦੇ ਪਏ ਨੇ ਸਾਨੂੰ, ਜੋ ਕਿ ਅਸੀਂ ਇਨਸਾਨ ਸਮਝ ਨਹੀਂ ਪਾ ਰਿਹਾ ਕਿ ਜੋ ਧਰਤੀ ਤੇ ਚੱਲ ਰਿਹਾ ਹੈ ਉਹੀ ਅੰਦਰ ਵੀ ਚੱਲ ਰਿਹਾ ਹੈ। ਇਹੀ ਉਥਲ ਪੁਥਲ ਸਾਡੇ ਅੰਦਰ ਵੀ ਚੱਲ ਰਹੀ ਹੈ, ਕਿਉਂਕਿ ਅੱਜ ਸਾਡਾ ਮਨ ਅਸੀਂ ਬਹੁਤ ਹੀ ਸਵਾਰਥੀ ਹੋਏ ਹੋਏ ਹਾਂ। ਪਰ ਇਹ ਟਾਈਮ ਹੈ ਪਰਿਵਰਤਨ ਦਾ। ਕਿਸ ਪਰਿਵਰਤਨ ਦੀ ਅਸੀਂ ਗੱਲ ਕਰ ਰਹੇ ਹਾਂ? ਕਿ ਮਨ ਦੇ ਪਰਿਵਰਤਨ ਦੀ, ਕਿ ਸਾਡੇ ਸੋਚਾਂ ਵਿਚਾਰਾਂ ਦੇ ਵਿੱਚ ਚੇਂਜ ਆਵੇ, ਅਸੀਂ ਮਾਨਵਤਾ ਨਾਲ ਪਿਆਰ ਕਰ ਸਕੀਏ, ਅਸੀਂ ਉਹ ਪਰਮਾਤਮਾ ਦੇ ਦਿਖਾਏ ਹੋਏ ਰਸਤੇ ਤੇ ਚੱਲ ਸਕੀਏ। ਇੱਕ ਅਵੇਅਰਨੈਸ ਹੈ ਕਿ ਦਾਦਾ ਸ਼੍ਰੀ ਜੀ ਸਿਰਫ ਔਰ ਸਿਰਫ ਇੱਕ ਪਰਿਵਰਤਨ ਲੈ ਕੇ ਆ ਰਹੇ ਹਨ, ਜਿਹਦੇ ਵਿੱਚ ਮਨ ਦਾ ਪਰਿਵਰਤਨ ਹੋਏਗਾ, ਕਿ ਜਿਹਦੇ ਨਾਲ ਸਾਡਾ ਮਨ ਜਿਹੜਾ ਕਿ ਇਕਾਗਰ ਹੋ ਕੇ, ਕਿਉਂਕਿ ਮਨ ਇੱਕ ਐਸਾ ਚੰਚਲ ਹੈ ਕਿ ਨਾ ਆਪ ਟਿਕਦਾ ਤੇ ਨਾ ਕਿਸੇ ਨੂੰ ਟਿਕਣ ਦਿੰਦਾ ਹੈ। ਦਾਦਾ ਸ਼੍ਰੀ ਜੀ ਦੇ ਜਿਹੜੇ ਵੀ ਪ੍ਰੋਸੈਸ ਨੇ, ਇਹ ਸਾਡੇ ਮਨ ਨੂੰ ਇਕਾਗਰ ਕਰਦੇ ਨੇ, ਮਨ ਨੂੰ ਸ਼ਾਂਤ ਕਰਦੇ ਨੇ, ਸਾਡੇ ਚਿੱਤ ਨੂੰ ਸ਼ੁੱਧ ਕਰਦੇ ਨੇ, ਜੋ ਕਿ ਅੱਜ ਦੇ ਸਮੇਂ ਦੀ ਬਹੁਤ ਵੱਡੀ ਮੰਗ ਹੈ, ਜ਼ਰੂਰਤ ਹੈ ਕਿ ਅਸੀਂ ਆਪਣੇ ਆਪ ਨੂੰ ਸ਼ਾਂਤ ਕਰਕੇ, ਆਪਣੇ ਹਿਰਦੇ ਨੂੰ ਸ਼ੁੱਧ ਕਰਕੇ ਅਸੀਂ ਉਸ ਤਰਫ ਚੱਲ ਸਕੀਏ ਜੋ ਕਿ ਪਰਮਾਤਮਾ, ਜੋ ਕਿ ਬਾਬਾ ਨਾਨਕ ਸਾਨੂੰ ਆਪਣੀਆਂ ਟੀਚਿੰਗਸ ਦੇ ਕੇ ਗਏ ਸਨ ਕਿ ਅਸੀਂ ਮਾਨਵਤਾ ਦਾ ਪਿਆਰ ਨਾਲ ਪਿਆਰ ਕਰੀਏ, ਇੱਕ ਦੂਸਰੇ ਦੀ ਦੇਖਭਾਲ ਕਰੀਏ, ਅਸੀਂ ਇੱਕ ਦੂਸਰੇ ਨਾਲ ਦੀ ਦਰਦ ਨੂੰ ਸਮਝ ਸਕੀਏ, ਤਕਲੀਫ ਨੂੰ ਸਮਝ ਸਕੀਏ ਔਰ ਆਪਣੇ ਕੋਲੋਂ ਜੋ ਯੋਗਦਾਨ ਹੋ ਸਕਦਾ ਹੈ ਮਾਨਵਤਾ ਇੱਕ ਦੂਸਰੇ ਦੇ ਨਾਲ ਕਰੀਏ। ਦਾਦਾ ਸ਼੍ਰੀ ਜੀ ਦਾ ਇੱਕੋ ਹੀ ਮਿਸ਼ਨ ਔਰ ਵਿਜ਼ਨ ਹੈ ਕਿ ਇੱਕ fam one family and one world, ਔਰ ਧੀਰੇ ਧੀਰੇ ਇਹ ਇਹ ਹੋਏਗਾ, ਕਿਉਂਕਿ ਇਹ ਟਾਈਮ ਦੀ ਪੁਕਾਰ ਹੈ, ਕਿਉਂਕਿ ਦਾਦਾ ਸ਼੍ਰੀ ਜੀ ਨੇ ਕਿਹਾ ਹੈ ਕਿ ਦੋ ਹਜ਼ਾਰ ਬੱਤੀ ਵਿੱਚ ਸਤਯੁਗ ਆ ਜਾਏਗਾ ਔਰ ਉਸ ਦੀ ਦਾਦਾ ਸ਼੍ਰੀ ਜੀ ਉਸ ਦੀ ਤਿਆਰੀ ਕਰਵਾ ਰਹੇ ਹਨ ਕਿ ਸਾਡੇ ਮਨ ਨੂੰ ਨੂੰ ਸ਼ਾਂਤ ਕਰਦੇ ਹੋਏ, ਸਾਡੇ ਹਿਰਦੇ ਨੂੰ ਸ਼ੁੱਧ ਕਰਦੇ ਹੋਏ ਅਸੀਂ ਉਸ ਸਤਯੁਗ ਦੀ ਓਰ ਜਾ ਸਕੀਏ, ਉਸ ਉਹ ਸਮਾਂ ਦੇਖ ਸਕੀਏ ਕਿ ਸਤਯੁਗ ਵਾਲਾ ਸਮਾਂ ਕਿਹੜਾ ਹੋਏਗਾ, ਕਿਉਂਕਿ ਉਸ ਸੱਚੇ ਨੂੰ ਮਿਲਣ ਵਾਸਤੇ, ਉਸ ਪ੍ਰੇਮ ਪਿਆਰ ਪ੍ਰਭੂ ਨੂੰ ਸੱਚੇ ਨੂੰ ਮਿਲਣ ਵਾਸਤੇ ਸਾਡਾ ਮਨ ਵੀ ਬਹੁਤ ਸੁੱਚਾ ਤੇ ਸੱਚਾ ਹੋਣਾ ਚਾਹੀਦਾ ਹੈ। ਸੋ ਦਾਦਾ ਸ਼੍ਰੀ ਜੀ ਸਾਨੂੰ ਉਸ ਇਸ ਦਿਸ਼ਾ ਦੀ ਔਰ ਲੈ ਕੇ ਜਾ ਰਹੇ ਹਨ ਤਾਂ ਕਿ ਅਸੀਂ ਆਪਣਾ ਮਾਨਵਤਾ ਦੇ ਨਾਲ ਪ੍ਰੇਮ ਕਰ ਸਕੀਏ ਔਰ ਇੱਕ ਦੂਸਰੇ ਦੀ ਹੈਲਪ ਕਰ ਸਕੀਏ। ਇਹੀ ਇੱਕ ਮਕਸਦ ਹੈ ਦਾਦਾ ਸ਼੍ਰੀ ਦਾ, ਇੱਕ ਕਿ ਅਸੀਂ ਮੈਸੇਜ ਹੈ ਸਾਰਿਆਂ ਨੂੰ ਦੇਣ ਵਾਸਤੇ ਕਿ ਇਹ ਟਾਈਮ ਹੈ ਜਾਗਰੂਕਤਾ ਦਾ, ਕਿ ਅਸੀਂ ਜਾਗ ਕੇ ਜ਼ਿੰਦਗੀ ਜੀਏ, ਸੋ ਕੇ ਨਾ ਜ਼ਿੰਦਗੀ ਜੀਏ, ਕਿਉਂਕਿ ਆਪਣਾ ਜੀਵਨ ਅਸੀਂ ਸਫਲ ਕਰ ਸਕੀਏ। ਇਸੇ ਜਨਮ ਨੂੰ ਸਮਝਦੇ ਹੋਏ ਆਪਣੇ ਆਪ ਨੂੰ ਸਫਲ ਕਰੀਏ ਤੇ ਦੂਸਰਿਆਂ ਦਾ ਵੀ ਸਫਲ ਕਰੀਏ।
ਅੱਜ ਅਸੀਂ ਸਾਰਿਆਂ ਨੇ ਸਾਡੇ ਆਸ਼ਰਮ ਤੋਂ, ਕਰਜਤ ਤੋਂ ਆਏ ਨੇ ਸਾਡੇ ਬਲੈਸਡ ਪਾਦੁਕਾ ਪ੍ਰੇਮ ਅਵਤਾਰ ਮੈਤਰੇ ਦਾਦਾ ਸ਼੍ਰੀ ਜੀ ਦੇ, ਜਿਨ੍ਹਾਂ ਦਾ ਇਸ ਧਰਤੀ ਤੇ ਕੰਮ ਹੈ ਕਿ ਹਰ ਇੱਕ ਦੇ ਅੰਦਰ ਉਹਨਾਂ ਦੇ ਪਰਮਾਤਮਾ ਨੂੰ ਉਹ ਵਸਾਉਂਦੇ ਨੇ। ਸੋ ਤੁਸੀਂ ਵੀ ਜੇ ਆਪਣੇ ਪਰਮਾਤਮਾ ਦਾ ਅਨੁਭਵ ਕਰਨਾ ਚਾਹੁੰਦੇ ਹੋ ਤੇ ਤੁਸੀਂ ਵੀ ਆਓ, ਮੈਤਰੇ ਦਾਦਾ ਸ਼੍ਰੀ ਜੀ ਦਾ ਹੱਥ ਫੜੋ, ਜੋ ਇੱਕ ਸਿਰਫ ਇੱਕ ਦੈਵਿਕ ਮਿੱਤਰ ਨੇ। ਅੱਜ ਵੀ ਦੈਵਿਕ ਮਿੱਤਰ ਨੇ ਸਾਰੇ ਅੰਮ੍ਰਿਤਸਰ ਦਾ ਜੋ ਹੈ ਇੱਕ ਇੱਕ ਸੈਰ ਕੀਤੀ ਤੇ ਸਾਰੀ ਸੰਗਤਾਂ ਨੇ ਦਰਸ਼ਨ ਕੀਤੇ, ਦੀਦਾਰੇ ਕੀਤੇ ਤੇ ਸਭ ਨੇ ਉਹਨਾਂ ਦੇ ਅਪਾਰ ਪ੍ਰੇਮ ਤੇ ਕਿਰਪਾ ਨੂੰ ਅਨੁਭਵ ਕੀਤਾ। ਇਸ ਸੰਡੇ ਸਾਡਾ ਫੇਅਰਫੀਲਡ ਮੈਰੀਅਟ ਵਿੱਚ ਧਿਆਨ ਦਾ ਇੱਕ ਬਹੁਤ ਗਹਿਰਾ ਧਿਆਨ ਦਾ ਇੱਕ ਸੈਸ਼ਨ ਹੈ, ਜੋ ਕਿ ਬਿਲਕੁਲ ਫ੍ਰੀ ਆਫ ਕਾਸਟ ਹੈ ਸੈਸ਼ਨ। ਸੋ ਮੈਤਰੀ ਬੋਧ ਪਰਿਵਾਰ ਨਿਸਵਾਰਥ ਸੇਵਾ ਦੇ ਰਾਹ ਤੇ ਚੱਲਦੇ ਹੋਇਆ ਬਹੁਤ ਸਾਰੇ ਫ੍ਰੀ ਸੈਸ਼ਨਸ ਹੁੰਦੇ ਨੇ। ਸੋ ਅਸੀਂ ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਤੁਸੀਂ ਵੀ ਐਤਵਾਰ ਆਓ ਸ਼ਾਮੀ ਪੰਜ ਵਜੇ ਫੇਅਰਫੀਲਡ ਮੈਰੀਅਟ ਤੇ ਇਸ ਪਾਵਰਫੁਲ ਸੈਸ਼ਨ ਦਾ ਅਨੁਭਵ ਕਰੋ।
ਅੱਜ ਜਿਹੜੀ ਸ਼ੋਭਾ ਯਾਤਰਾ ਕੱਢੀ ਗਈ, ਇੱਕ ਭਵਯ ਸ਼ੋਭਾ ਯਾਤਰਾ ਕੱਢੀ ਗਈ ਹੈ ਔਰ ਇਹ ਸਭ ਦਾਦਾ ਸ਼੍ਰੀ ਜੀ ਹੀ ਖੁਦ ਸਾਰਥੀ ਬਣ ਕੇ ਇਸ ਸ਼ੋਭਾ ਯਾਤਰਾ ਨੂੰ ਭਵਯ ਬਣਾਇਆ ਹੈ ਔਰ ਸਭ ਨੇ ਬਹੁਤ ਹੀ ਸਵਾਗਤ ਕੀਤਾ। ਔਰ ਦਾਦਾ ਸ਼੍ਰੀ ਜੀ ਦਾ ਮੋਟਿਵ ਹੀ ਇਹ ਹੈ ਕਿ ਸਭ ਦੇ ਦਿਲਾਂ ਦੇ ਵਿੱਚ ਪ੍ਰੇਮ ਨੂੰ ਵਸਾਉਣਾ ਤੇ ਸਾਰਿਆਂ ਦੇ ਵਿੱਚ ਪ੍ਰੇਮ, ਸ਼ਾਂਤੀ ਤੇ ਆਨੰਦ, ਉਹ ਉਹ ਦੀ ਕਿਰਪਾ ਨੂੰ ਅਨੁਭਵ ਕਰਨਾ। ਦਾਦਾ ਸ਼੍ਰੀ ਜੀ ਕਹਿੰਦੇ, ਮੈਂ ਨਾ ਸੰਤ ਹਾਂ, ਮੈਂ ਨਾ ਗੁਰੂ ਹਾਂ, ਮੈਂ ਸਿਰਫ ਇੱਕ ਤੁਹਾਡਾ ਮਿੱਤਰ ਹਾਂ ਜਿਹੜਾ ਤੁਹਾਡੇ ਤੁਹਾਨੂੰ ਹੀ ਤੁਹਾਡੇ ਹੀ ਈਸ਼ਵਰ ਦੇ ਨਾਲ ਮਿਲਾਨ ਆਇਆ ਔਰ ਉਹਨਾਂ ਦਾ ਕੰਮ ਹੀ ਹੈ ਤੁਹਾਡਾ ਹਿਰਦੇ ਦਾ ਪਰਿਵਰਤਨ ਕਰਨਾ। ਤੇ ਉਹੀ ਸਭ ਮੁੜ ਮੁੜ ਕੇ ਦੇਖ ਰਹੇ ਸੀ ਔਰ ਸਭ ਖੁਸ਼ ਹੋ ਰਹੇ ਸੀ ਔਰ ਸਾਡੇ ਸਾਡੇ ਜਿੰਨੇ ਵੀ ਮਿੱਤਰਾ ਮੈਤਰੀਆ ਸਾਡੇ ਨਾਲ ਚੱਲੇ ਆ, ਬਹੁਤ ਖੁਸ਼ੀ ਖੁਸ਼ੀ, ਸਾਨੂੰ ਪਤਾ ਵੀ ਨਹੀਂ ਚੱਲਿਆ ਕਿ ਇੰਨਾ ਜ਼ਿਆਦਾ ਰਸਤਾ ਅਸੀਂ ਪੈਦਲ ਪੂਰਾ ਅਸੀਂ ਕੀਤਾ ਹੈ ਔਰ ਖੁਸ਼ੀ ਖੁਸ਼ੀ ਸਭ ਨੇ ਨੱਚਦੇ ਟੱਪਦੇ ਕੀਤਾ। ਔਰ ਸੰਡੇ ਨੂੰ, ਜਿਸ ਤਰ੍ਹਾਂ ਕਿ ਰੋਜ਼ੀ ਜੀ ਨੇ ਦੱਸਿਆ ਕਿ ਸਾਡਾ ਫੇਅਰਫੀਲਡ ਦੇ ਵਿੱਚ ਸੈਸ਼ਨ ਹੈ ਧਿਆਨ ਦਾ, ਤੇ ਸਭ ਪਲੀਜ਼ ਸਿਮਲਿਤ ਹੋਣਾ, ਸਭ ਭਾਗ ਲੈਣਾ ਔਰ ਤੁਸੀਂ ਅਨੁਭਵ ਕਰੋਗੇ ਕਿ ਤੁਸੀਂ ਇੱਕ ਤੁਰੰਤ ਇੱਕ ਸ਼ਿਫਟ ਅਨੁਭਵ ਕਰੋਗੇ।
ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਵੱਲੋਂ ਫੋਕਲ ਪੁਆਇੰਟ ਸਥਿਤ ਗਊਸ਼ਾਲਾ ਦੇ ਪਰਿਸਰ ਵਿੱਚ ਗਊ ਸੇਵਾ ਦਾ ਸੰਕਲਪ ਮੁਹਿੰਮ ਚਲਾਈ ਗਈ, ਜਿਸ ਵਿੱਚ ਸਾਰੇ ਸ਼ਹਿਰ ਵਾਸੀਆਂ ਨੂੰ ਗਊ ਸੇਵਾ ਵੱਲ ਇੱਕ ਕਦਮ ਵਧਾਉਣ ਲਈ ਪ੍ਰੇਰਿਤ ਕੀਤਾ ਗਿਆ। ਇਸ ਮੁਹਿੰਮ ਦੀ ਸ਼ੁਰੂਆਤ ਫੋਕਲ ਪੁਆਇੰਟ ਦੇ ਮੁਖੀ ਸੰਦੀਪ ਖੋਸਲਾ ਨੇ ਕੀਤੀ। ਇਸ ਮੌਕੇ ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਅੰਮ੍ਰਿਤਸਰ ਨਗਰ ਕੌਂਸਲ ਵੱਲੋਂ ਪਿੰਜਰਾਪੋਲ ਗਊਸ਼ਾਲਾ ਨੂੰ ਇਕਵੰਜਾ ਹਜ਼ਾਰ ਰੁਪਏ ਦਾ ਚੈੱਕ ਦਿੱਤਾ ਅਤੇ ਇੱਕ ਗਊ ਦੀ ਸੇਵਾ ਲਈ। ਇਸ ਮੌਕੇ ਪਿਆਰਾ ਲਾਲ ਸੇਠ, ਨਵਲ ਗੁਪਤਾ, ਸੁਨੀਲ ਗੁਪਤਾ ਆਦਿ ਹਾਜ਼ਰ ਸਨ।
ਅੱਜ ਜਿਹੜੀ ਫੋਕਲ ਪੁਆਇੰਟ ਤੇ ਗਊਸ਼ਾਲਾ ਹੈ, ਜਿਹਦੀ ਪ੍ਰਧਾਨਗੀ ਖੋਸਲਾ ਜੀ ਕਰ ਰਹੇ ਨੇ, ਇਹਨਾਂ ਦੀ ਸਾਰੀ ਟੀਮ ਕਰ ਰਹੀ ਹੈ, ਸੰਤੋਸ਼ ਗੁਪਤਾ ਜੀ ਪ੍ਰਧਾਨ ਨੇ। ਸੋ ਮੈਂ ਅੱਜ ਸਿਟੀਜ਼ਨ ਕੌਂਸਲ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਵੀ ਇਹਨਾਂ ਦੀ ਹੈਲਪ ਕਰੋ, ਬੜੀ ਵੱਡੀ ਸੇਵਾ ਹੈ, ਇਹ ਗਊਦਾਨ ਆ। ਸੋ ਸੇਠ ਸਾਹਿਬ ਨੇ, ਜੈਨ ਸਾਹਿਬ ਨੇ ਇਹਨਾਂ ਨੂੰ citizen council Amritsar citizen council ਵੱਲੋਂ ਇਕਵੰਜਾ ਹਜ਼ਾਰ ਦਾ ਚੈੱਕ ਜਿਹੜਾ ਅੱਜ ਗਊਸ਼ਾਲਾ ਨੂੰ ਦਿੱਤਾ। ਸੋ ਮੈਂ ਇਹਨਾਂ ਨੂੰ ਪਹਿਲਾਂ ਵੀ ਰਿਕੁਐਸਟ ਕੀਤੀ ਸੀ, ਬੜੀ ਸੇਵਾ ਕਰ ਰਹੇ ਨੇ, ਸੋ ਇਹ ਤਗੜੇ ਹੋ ਕੇ ਸੇਵਾ ਕਰਨ। ਇਹ ਸ਼ਹਿਰ ਦਾ ਕੰਮ ਆ, ਜਿੱਥੇ ਗਊ ਮਾਤਾ ਦੀ ਸੇਵਾ ਉੱਥੇ ਸ਼ਹਿਰ ਦਾ ਵੀ ਬੜਾ ਵੱਡਾ ਕੰਮ ਆ। ਜਿੰਨੀਆਂ ਅਵਾਰਾ ਗਾਵਾਂ ਨੇ ਸ਼ਹਿਰ 'ਚ, ਉਹ ਸਾਰੀਆਂ ਨੂੰ ਇਹ ਸੰਭਾਲਦੇ ਨੇ, ਉੱਥੇ ਗਊਸ਼ਾਲਾ 'ਚ ਰੱਖਦੇ ਨੇ। ਸੋ ਇਹਨਾਂ ਦੀ ਹੈਲਪ ਦੀ ਵੀ ਲੋੜ ਹੈ। ਮੈਂ ਕਮਿਸ਼ਨਰ ਕਾਰਪੋਰੇਸ਼ਨ ਨੂੰ ਵੀ ਰਿਕੁਐਸਟ ਕਰੂੰਗਾ ਕਿ ਕਿ ਉਹ ਇਹਨਾਂ ਦੀ ਹੈਲਪ ਕਰਨ, ਇਹਨਾਂ ਨੂੰ ਜੋ ਵੀ ਇਹਨਾਂ ਦਾ ਬਣਦਾ ਕਾਰਪੋਰੇਸ਼ਨ ਵੱਲੋਂ ਉਹ ਵੀ ਇਹਨਾਂ ਨੂੰ ਦੇਣ। ਸੋ ਸਾਰੇ ਰਲ ਮਿਲ ਕੇ ਜਿਹੜੇ ਆ ਜਿੰਨੀਆਂ ਵੀ ਸਾਡੀਆਂ ਗਊਸ਼ਾਲਾ ਸ਼ਹਿਰ ਦੀ, ਉਹਨਾਂ ਦੀ ਸੇਵਾ ਕੀਤੀ ਜਾਵੇ।
ਅੱਜ ਸੋਨੀ ਸਾਹਿਬ ਨੇ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਨੂੰ ਇਕਵੰਜਾ ਹਜ਼ਾਰ ਦਾ ਚੈੱਕ ਦੇ ਕੇ ਇੱਕ ਗਊ ਦੀ ਸੇਵਾ ਸਾਲ ਵਾਸਤੇ ਉਹਨਾਂ ਨੇ ਲਿੱਤੀ ਹੈ ਔਰ ਅਸੀਂ ਉਹਨਾਂ ਦੇ ਅੰਮ੍ਰਿਤਸਰ ਪਿੰਜਰਾਪੋਲ ਗਊਸ਼ਾਲਾ ਧੰਨਵਾਦੀ ਹੈ।
ਟ੍ਰੈਫਿਕ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਵਾਸੀਆਂ ਨੂੰ ਰੋਜ਼ਾਨਾ ਹੀ ਟ੍ਰੈਫਿਕ ਨਿਯਮਾਂ ਬਾਰੇ ਜਾਗਰੂਕ ਕੀਤਾ ਜਾਂਦਾ ਹੈ ਅਤੇ ਹੁੱਲੜਬਾਜ਼ੀ ਅਤੇ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰਨ ਵਾਲਿਆਂ ਖਿਲਾਫ ਸ਼ਿਕੰਜਾ ਵੀ ਲਗਾਤਾਰ ਕੱਸਿਆ ਜਾ ਰਿਹਾ ਹੈ, ਜਿਸ ਦੇ ਚੱਲਦਿਆਂ ਪੁਲਿਸ ਪ੍ਰਸ਼ਾਸਨ ਵੱਲੋਂ ਮੁਸਤੈਦੀ ਵਿਖਾਉਂਦਿਆਂ ਨਾਕਾ ਲਗਾ ਕੇ ਕਾਲੀਆਂ ਫਿਲਮਾਂ, ਬਿਨਾਂ ਕਾਗਜ਼ਾਤ ਅਤੇ ਬੁਲਟ ਪਟਾਕੇ ਮਾਰਨ ਵਾਲਿਆਂ ਦੇ ਚਲਾਨ ਕੱਟੇ ਗਏ ਅਤੇ ਸਾਡੀ ਫਾਸਟ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਟ੍ਰੈਫਿਕ ਪੁਲਿਸ ਅਧਿਕਾਰੀ ਵੱਲੋਂ ਟ੍ਰੈਫਿਕ ਨਿਯਮਾਂ ਬਾਰੇ ਜਾਣੂ ਵੀ ਕਰਵਾਇਆ ਗਿਆ।
ਥਾਂ ਥਾਂ ਨਾਕੇ ਲਾਏ ਜਾਂਦੇ ਆ। ਨਾਕੇ ਲਾ ਕੇ ਲੋਕਾਂ ਨੂੰ ਅਵੇਅਰ ਵੀ ਕੀਤਾ ਜਾ ਰਿਹਾ ਵਾ ਵੀ ਇੱਕ ਆਪਣੇ ਡਾਕੂਮੈਂਟਾਂ ਬਾਰੇ ਵੀ ਉਹ ਵੀ ਰੱਖੋ, ਆਪਣੇ ਠੀਕ ਰਹੋ, ਆਗੇ ਆਸੇ-ਪਾਸੇ ਕੋਈ ਤੁਹਾਡੇ ਕੋਈ ਚੀਜ਼ ਪਈ ਆ ਉਹਦਾ ਧਿਆਨ ਰੱਖੋ, ਪੁਲਿਸ ਨੂੰ ਉਸੇ ਵੇਲੇ ਸੂਚਿਤ ਕਰੋ। ਇਹਦਾ ਕਰਕੇ ਆ ਜ਼ਿਆਦਾਤਰ ਚਲਾਨ ਦਾ ਨਹੀਂ ਕੋਈ ਮਕਸਦ ਹੈਗਾ, ਮਤਲਬ ਉਹਨਾਂ ਨੂੰ ਅਵੇਅਰ ਕਰਨਾ ਚਾਹੁੰਦਾ ਜਿਹੜਾ ਉਹ ਮਕਸਦ ਹੈ। ਉਹ ਸਾਡੀ ਇਹ ਬੇਨਤੀ ਆ ਇਹਨਾਂ ਨੂੰ ਕਿ ਤੁਸੀਂ ਜਿੰਨੀ ਪਾਲਣਾ ਕਰੋਗੇ ਓਨਾ ਤੁਸੀਂ ਠੀਕ ਰਹੋਗੇ। ਜਿੰਨੀ ਪਾਲਣਾ ਕਰੋਗੇ ਟ੍ਰੈਫਿਕ ਰੂਲਾਂ ਦੀ, ਓਨਾ ਤੁਸੀਂ ਬਜਟ ਤੋਂ ਬਚੋਗੇ, ਨੁਕਸਾਨ ਤੋਂ ਬਚੋਗੇ, ਆਪਣੇ ਕੋਈ ਜਿਸਮਾਨੀ ਨੁਕਸਾਨ ਤੋਂ ਬਚੋਗੇ। ਇਸ ਕਰਕੇ ਸਾਡੀ ਬੇਨਤੀ ਆ ਕਿ ਨਿਯਮਾਂ ਦੀ ਪਾਲਣਾ ਕਰੋ। ਜ਼ਿਆਦਾ ਚਲਾਨ ਕਰਦੇ ਨੇ ਜਿਹੜੇ ਖਰਮਸਤੀ ਕਰਦੇ ਆ, ਤਿੰਨ ਤਿੰਨ ਜਾਣੇ ਚੜ੍ਹੇ ਆਉਂਦੇ ਨੇ ਤੇ ਜਾਂ ਪੁਲਿਸ ਨੂੰ ਵੇਖ ਕੇ ਰੋਂਗ ਸਾਈਡ ਭਜਾਉਂਦੇ ਨੇ, ਜਿਹਦਾ ਐਕਸੀਡੈਂਟ ਕਰਨ ਕਾਰਨ ਬਣਦਾ, ਉਹ ਜ਼ਿਆਦਾ ਰੋਂਗ ਉਹ ਕਰਦੇ ਅਸੀਂ ਚਲਾਨ। ਟ੍ਰਿਪਲ ਰਾਈਡਿੰਗ ਦਾ ਹੋ ਗਿਆ, ਦੂਜੇ ਰੋਂਗ ਸਾਈਡ ਵਾਲੇ ਹੋ ਗਏ, ਇਹ ਆ ਜੇ ਕੋਈ ਬੁਲਟ ਪਟਾਕੇ ਬੁਲਟ ਪਟਾਕੇ ਤੇ ਉਹ ਵਿੱਚ ਆ ਗਏ ਨਾ, ਉਹ ਖਰਮਸਤੀ ਕਰਦੇ ਨੇ।
ਬੁਲਟ ਪਟਾਕੇ। ਪੁਲਿਸ ਪ੍ਰਸ਼ਾਸਨ ਵੱਲੋਂ ਪੂਰੀ ਮੁਸਤੈਦੀ ਦਿਖਾਈ ਜਾ ਰਹੀ ਹੈ। ਸ਼ਹਿਰ ਦੇ ਚੌਂਕਾਂ ਦੇ ਵਿੱਚ ਨਾਕੇ ਲਗਾ ਕੇ ਜਿੱਥੇ ਪੁਲਿਸ ਪ੍ਰਸ਼ਾਸਨ ਚੈਕਿੰਗ ਕਰ ਰਿਹਾ ਗੱਡੀਆਂ ਦੀ, ਉੱਥੇ ਹੀ ਟ੍ਰਿਪਲ ਰਾਈਡਿੰਗ, ਬੁਲਟ ਦੇ ਪਟਾਕੇ ਅਤੇ ਕਾਲੀਆਂ ਫਿਲਮਾਂ ਅਤੇ ਰੋਂਗ ਸਾਈਡ ਡਰਾਈਵਿੰਗ ਕਰਨ ਵਾਲਿਆਂ ਦੇ ਚਲਾਨ ਵੀ ਕੱਟੇ ਜਾ ਰਹੇ ਨੇ ਤੇ ਲੋਕਾਂ ਨੂੰ ਇੱਕੋ ਸੁਨੇਹਾ ਦਿੱਤਾ ਜਾ ਰਿਹਾ ਕਿ ਜੇ ਕੋਈ ਸ਼ੱਕੀ ਵਸਤੂ ਕੋਈ ਨਜ਼ਰ ਆਉਂਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਇਤਲਾਹ ਦਿਓ, ਔਰ ਜਿਹੜੇ ਟ੍ਰੈਫਿਕ ਨਿਯਮ ਹੈ ਉਹਨਾਂ ਦੀ ਪਾਲਣਾ ਕਰੋਗੇ ਤਾਂ ਹੀ ਪੁਲਿਸ ਪ੍ਰਸ਼ਾਸਨ ਤੋਂ ਜਾਂ ਆਪਣੇ ਚਲਾਨਾਂ ਤੋਂ ਬਚ ਸਕਦੇ ਹੋ। ਤੇ ਲੋਕਾਂ ਨੂੰ ਧਿਆਨ ਰੱਖਣ ਦੀ ਲੋੜ ਹੈ, ਡਰਾਈਵਿੰਗ ਕਰਦੇ ਸਮੇਂ ਆਪਣੇ ਕਾਗਜ਼ਾਤ ਪੂਰੇ ਰੱਖੇ ਜਾਣ ਤਾਂ ਜੋ ਕਿਸੇ ਵੀ ਮੁਸ਼ਕਲ ਅਤੇ ਪਰੇਸ਼ਾਨੀ ਦਾ ਸਾਹਮਣਾ ਵੀ ਨਾ ਕਰਨਾ ਪਵੇ। ਕੈਮਰਾਮੈਨ ਰਮਨ ਕੁਮਾਰ ਦੇ ਨਾਲ Sushil Sharma, Fastway news, Amritsar.
Punjab police ਵੱਲੋਂ ਪਾਕਿਸਤਾਨ ਦੀ ਹਿਮਾਇਤ ਵਾਲੇ ਨਸ਼ਾ ਤਸਕਰੀ ਦੇ ਦੋ ਹੋਰ ਰੈਕਟਾਂ ਦਾ ਪਰਦਾਫਾਸ਼ ਕਰਕੇ ਛੇ ਦੋਸ਼ੀਆਂ ਨੂੰ ਕਾਬੂ ਕੀਤਾ ਗਿਆ ਅਤੇ ਅੱਠ ਕਿਲੋ ਹੈਰੋਇਨ ਅਤੇ ਤਿੰਨ ਪਿਸਤੌਲਾਂ ਸਮੇਤ ਬਰਾਮਦ ਕੀਤਾ ਗਿਆ। ਪੁਲਿਸ ਟੀਮਾਂ ਨੇ ਦੋਸ਼ੀਆਂ ਦੇ ਕਬਜ਼ੇ ਵਿੱਚੋਂ ਤੀਹ ਹਜ਼ਾਰ ਰੁਪਏ ਦੀ ਡਰੱਗ ਮਨੀ, ਇੱਕ ਐਕਟਿਵਾ ਅਤੇ ਦੋ ਮੋਟਰਸਾਈਕਲ ਵੀ ਬਰਾਮਦ ਕੀਤੇ। ਇਸ ਸੰਬੰਧੀ ਡੀਜੀਪੀ ਗੌਰਵ ਯਾਦਵ ਵੱਲੋਂ ਜਾਣਕਾਰੀ ਦਿੱਤੀ ਗਈ। ਜੰਡਿਆਲਾ ਗੁਰੂ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਅਤੇ ਪੀਆਰਟੀਸੀ ਦੇ ਕੰਡਕਟਰ ਦੇ ਨਾਲ ਹੋਈ ਝੜਪ, ਜਿਸ ਦੇ ਦੌਰਾਨ ਕੰਡਕਟਰ ਦਾ ਕਹਿਣਾ ਹੈ ਕਿ ਉਸ ਨਾਲ ਕੁੱਟਮਾਰ ਕੀਤੀ ਗਈ ਹੈ ਅਤੇ ਟੋਲ ਪਲਾਜ਼ਾ ਦੇ ਮੁਲਾਜ਼ਮਾਂ ਵੱਲੋਂ ਸਿਰ ਦੇ ਵਿੱਚ ਕੜੇ ਅਤੇ ਰੋਡ ਮਾਰੀ ਗਈ ਹੈ। ਉਧਰ ਜੇ ਗੱਲ ਕਰੀਏ ਟੋਲ ਪਲਾਜ਼ਾ ਮੁਲਾਜ਼ਮਾਂ ਦੀ, ਤਾਂ ਉਹਨਾਂ ਦਾ ਕਹਿਣਾ ਹੈ ਕਿ ਸ਼ੁਰੂ ਵਿੱਚ ਕੰਡਕਟਰ ਨੇ ਹੀ ਲੜਾਈ ਸ਼ੁਰੂ ਕੀਤੀ ਹੈ ਅਤੇ ਇੱਕ ਸਰਦਾਰ ਦੀ ਪੱਗ ਲਾਹ ਦਿੱਤੀ ਸੀ। ਪੀਆਰਟੀਸੀ ਦੇ ਡਰਾਈਵਰਾਂ ਵੱਲੋਂ ਅੰਮ੍ਰਿਤਸਰ ਤੋਂ ਦਿੱਲੀ ਜਾਣ ਵਾਲਾ ਹਾਈਵੇ ਰੋਡ ਜਾਮ ਕੀਤਾ ਗਿਆ। ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚ ਕੇ ਇਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਮੈਂ ਤਾਂ ਤੁਹਾਨੂੰ ਅੱਗੇ ਕਹਿਣਾ ਕਿ ਮੈਂ ਇੱਕ ਪੱਕੀ ਪੱਕੀ ਨੌਕਰੀ ਮੇਰੀ, ਮੈਂ ਤਾਂ ਵੈਸੇ ਲੜਾਈ ਤੋਂ ਡਰਦਾ, ਠੀਕ ਹੈ ਜੀ। ਉਸ ਤੋਂ ਬਾਅਦ ਇਹਨਾਂ ਨੇ ਕੀਤਾ, ਇਹਨਾਂ ਉਧਰੋਂ ਦਸ ਬਾਰਾਂ ਮੁੰਡੇ ਸੱਦੇ ਆ, ਦਸ ਬਾਰਾਂ ਮੁੰਡੇ ਸੱਦ ਕੇ ਉਹਦਾ ਮੁੰਡਾ ਜਵਾਨ ਜਿਹਾ ਨਾ, ਉਹ ਮੈਨੂੰ ਆਉਂਦੇ ਗਾਲਾਂ ਕੱਢਣ ਲੱਗ ਗਿਆ। ਗਾਲਾਂ ਕੱਢ ਕੇ ਉਹਨਾਂ ਨੇ ਕੀਤਾ ਇੱਥੇ ਦਸ ਬਾਰਾਂ ਜਣੇ, ਦਸ ਬਾਰਾਂ ਜਣਾ ਆ ਗਏ, ਮੇਰੇ ਗਲ ਪੈ ਗਏ, ਮੇਰੇ ਗਲ ਪੈ ਗਏ। ਦਸ ਬਾਰਾਂ ਜਣੇ ਮੇਰੇ ਸਿਰ 'ਚ ਗਲੇ ਪਏ। ਜੇ ਮੇਰੀ ਸਵਾਰੀ ਨਾ ਨਾ ਮੈਨੂੰ ਛਡਾਉਂਦੀ ਭਾਜੀ, ਮੈਨੂੰ ਉੱਥੇ ਮਾਰ ਹੀ ਦੇਣਾ। ਭਾਜੀ ਮੈਂ ਮੰਗ ਇਹ ਕਰਦਾ ਵੀ ਫੁੱਲ ਬੜਾ ਫੁੱਲ ਪਰਚਾ ਉਹਦੇ ਤੇ ਹੋਣਾ ਚਾਹੀਦਾ, ਜੋ ਉਹਨੇ ਸਰਕਾਰੀ ਕੰਮ 'ਚ ਵਿਘਨ ਪਾਇਆ ਉਹ ਤੇ ਜੋ ਬਣਦੀ ਕਾਰਵਾਈ ਉਹਦੇ ਤੇ ਹੋਣੀ ਚਾਹੀਦੀ ਆ। ਆਪਾਂ ਨੂੰ ਇਹ ਨਹੀਂ ਤੇ ਅਸੀਂ ਅਸੀਂ ਰੋਡ ਰੋਡ ਨਹੀਂ ਖੋਲ੍ਹਣਾ, ਸਿੱਧੀ ਗੱਲ।
ਸਟੈਂਡ ਜਿਹਾ ਲੱਗਿਆ, ਇਹਨੇ ਥੋੜਾ ਜਿਹਾ ਪਿੱਛੇ ਕੀਤਾ, ਉਧਰੋਂ ਬੰਦਿਆਂ ਨੇ ਆਣ ਕੇ ਇਹਦੇ ਨਾਲ ਹੱਥੋਂ ਪਾਈ ਹੋਣਾ ਸ਼ੁਰੂ ਕਰਤਾ। ਇੱਕ ਕਾਲੀ ਟੀ-ਸ਼ਰਟ ਵਾਲਾ ਮੁੰਡਾ ਸੀ ਜਿਹਨੇ ਇਹਦੇ ਸਿਰ ਦੇ ਵਿੱਚ ਕੜੇ ਮਾਰਨੇ ਸ਼ੁਰੂ ਕਰ ਦਿੱਤੇ, ਠੀਕ ਆ ਜੀ। ਇੱਕ ਹੋਰ ਬੰਦਾ ਸੀ ਜਿਹਨੇ ਇਹਦੇ ਤੇ ਔਰ ਲ- ਅ, ਰਾਡ ਤੇ ਰਾਡ ਕੇ ਪਤਾ ਨਹੀਂ ਕੋਈ ਵਾਂਸ ਦਾ ਕੀ ਸੀਗਾ, ਉਹ ਮਾਰਨਾ ਸ਼ੁਰੂ। ਦਸ ਬੰਦੇ ਇਸ ਇਕੱਲੇ ਬੰਦੇ ਨੂੰ ਪਏ। ਭਾਜੀ, ਇਹ ਕਿੱਥੋਂ ਦੀ ਇਨਸਾਨੀਅਤ ਹੈ?
ਉਹ ਤੇ ਮੈਂ ਵੀ ਹੁਣ ਮੌਕੇ ਤੇ ਆਇਆ, ਉਹ ਦੋਨੇ ਪਾਰਟੀਆਂ ਦਾ ਝਗੜਾ ਜ਼ਰੂਰ ਹੋਇਆ। ਉਹ ਹੁਣ ਅਸੀਂ ਵੈਰੀਫਾਈ ਕਰ ਰਹੇ ਹਾਂ ਵੀ ਕਿਹਦਾ ਕਸੂਰ ਆ, ਜੋ ਕਸੂਰਵਾਰ ਹੋਊਗਾ ਉਹ 'ਤੇ ਕਾਰਵਾਈ ਹੋਊਗੀ। ਹਾਂਜੀ, ਉਹ ਤੁ- ਤੁਸੀਂ ਦੇਖ ਹੀ ਰਹੇ ਆ, ਮੈਂ ਵੀ ਹੁਣ ਵੈਰੀਫਾਈ ਕੀਤਾ, ਹੁਣ ਦੂਜੀ ਧਿਰ ਨਾਲ ਵੀ ਪੁੱਛਦੇ ਆ ਵੀ ਉਹ ਕੀ ਕਹਿ ਰਹੇ ਆ, ਫਿਰ ਦੋਨਾਂ ਨੂੰ ਕਲੱਬ ਕਰਕੇ ਸੱਦ ਲੈਂਦੇ ਆ, ਇਕੱਠੇ ਕਰਕੇ ਤਾਂ ਫਿਰ ਫਾਈਨਲ ਕਰਾਂਗੇ ਜੋ ਵੀ ਹੋਇਆ।
ਅੰਮ੍ਰਿਤਸਰ ਦੇ ਪਿੰਕ ਪਲਾਜ਼ਾ ਮਾਰਕੀਟ ਚੌਂਕ ਦੇ ਬਾਹਰ ਲੱਗੀਆਂ ਟ੍ਰੈਫਿਕ ਲਾਈਟਸ, ਜੋ ਕਿ ਪਿਛਲੇ ਲੰਮੇ ਸਮੇਂ ਤੋਂ ਬੰਦ ਹਨ, ਜਿਸ ਕਾਰਨ ਲੋਕਾਂ ਨੂੰ ਆਵਾਜਾਈ ਕਰਨ 'ਚ ਪਰੇਸ਼ਾਨੀ ਹੋ ਰਹੀ ਹੈ ਅਤੇ ਹਾਦਸਿਆਂ ਦਾ ਖਦਸ਼ਾ ਬਣਿਆ ਰਹਿੰਦਾ ਹੈ। ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। ਲੋਕਾਂ ਨੇ ਸਾਡੀ ਫਾਸਟਵੇ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਆਖਿਆ ਕਿ ਸ਼ਹਿਰ ਦੇ ਚੌਂਕਾਂ ਵਿੱਚ ਬੰਦ ਪਈਆਂ ਟ੍ਰੈਫਿਕ ਲਾਈਟਾਂ ਜਲਦ ਤੋਂ ਜਲਦ ਠੀਕ ਹੋ ਜਾਣੀਆਂ ਚਾਹੀਦੀਆਂ ਹਨ।
ਦੋ ਹਜ਼ਾਰ ਦੋ ਦੀ ਗੱਲ ਕਰਨੇ ਆ, ਉਹਦੇ ਵਿੱਚ ਬੰਦ ਸੀ, ਉਹਦੇ ਤੋਂ ਬਾਅਦ ਚੱਲ ਪੈਂਦੀਆਂ, ਫਿਰ ਬੰਦ ਹੋ ਜਾਂਦੀਆਂ ਇਦਾਂ ਜੀ। ਖਾਲਸਾ ਕਾਲਜ ਲਾਗੇ ਵੀ ਬੰਦ ਨੇ, ਖਾਲਸਾ ਫਾਰ ਵੂਮਨ ਲਾਗੇ ਉਹ ਵੀ ਬੰਦ ਹੋ ਜਾਂਦੀਆਂ, ਚੱਲ ਪੈਂਦੀਆਂ, ਬੜੀ ਮਹੀਨੇ ਮਹੀਨੇ ਦੋ ਦੋ ਬੰਦ ਰਹਿੰਦੀਆਂ ਜੀ। ਸਮਾਰਟ ਸਿਟੀ ਤੇ ਮੈਨੂੰ ਕੋਈ ਪਤਾ ਨਹੀਂ ਲੱਗਦਾ, ਪਰ ਇਹ ਵੀ ਲਾਈਟਾਂ ਬੰਦ ਰਹਿੰਦੀਆਂ ਜੀ।
ਕਹਿਣਾ ਕੀ ਚਾਹੀਦਾ, ਹੋਣਾ ਕੀ ਚਾਹੀਦਾ?
ਬਣਨੀਆਂ ਚਾਹੀਦੀਆਂ ਯਾਰ, ਉਹਦੇ ਨਾਲ ਟ੍ਰੈਫਿਕ ਸੁਧਾਰ ਰਹਿੰਦਾ ਵਾ। ਟ੍ਰੈਫਿਕ 'ਚ ਲਾਈਟਾਂ ਚੱਲਦੀਆਂ ਹੁਣ ਬੰਦਾ ਹਰ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਕਰਦਾ ਵਾ। ਇੱਦਾਂ ਕੋਈ ਵਿੱਚ ਵੱਜਦਾ, ਕੋਈ ਉੱਧਰੋਂ ਵੱਜਦਾ ਵਾ, ਕੋਈ ਫਾਇਦਾ ਨਹੀਂ। ਫਿਰ ਚਲਾਨ ਕੱਟਣ ਦਾ ਕੀ ਫਾਇਦਾ? ਫਿਰ ਉਹਦੇ ਚਲਾਨ ਕੱਟਣ ਦਾ ਕੋਈ ਫਾਇਦਾ ਨਹੀਂ ਹੈ। ਇਹ ਲੋਕੀ ਹਟਦੇ ਨਹੀਂ, ਕਿੰਨੇ ਚਲਾਨ ਪੁਲਿਸ ਕਰੂਗੀ? ਚਾਹੀਦਾ ਇਹੋ ਵੀ ਮਤਲਬ ਵੀ ਜਿਹੜੀ ਲਾਈਟਾਂ ਜਿਹੜੀ ਉਹ ਮਤਲਬ ਵੀ ਇਹ ਬਣਨੀਆਂ ਚਾਹੀਦੀਆਂ ਹਰ ਚੌਂਕ 'ਚ। ਉਹ ਚਲਾਨ ਆਨਲਾਈਨ ਚਲਾਨ ਸ਼ੁਰੂ ਹੋਣ ਲੱਗੇ ਆ, ਵਧੀਆ ਚੀਜ਼ ਆ ਉਹ।
ਕਾਫੀ ਜੇ ਦਸ ਬਾਰਾਂ ਸਾਲ ਹੋ ਚੱਲੇ ਆ। ਕਿੱਥੇ ਬਣੀ ਮਹਾਰਾਜ, ਤੁਹਾਡੇ ਸਾਹਮਣੇ ਹੀ ਆ, ਦੇਖ ਲਓ। ਸਮਾਰਟ ਸਿਟੀ ਬਣੀ ਕਿੱਥੇ ਆ? ਬਣੀ ਹੁੰਦੀ ਤੇ ਫਿਰ ਦੇਖੋ ਦਿੱਲੀ ਜਾ ਕੇ ਦੇਖੋ ਕਿਵੇਂ ਬਣੀ ਆ। ਇਹ ਸਰਕਾਰਾਂ ਨੂੰ ਹੀ ਚਾਹੀਦਾ ਵੇਖਣਾ ਕਾ ਸਾਰੇ ਚੌਂਕਾਂ 'ਚ ਬਣਦੀ ਆ ਮਹਾਰਾਜ, ਵਿੱਚ ਵਿੱਚ ਚੱਲਦੀਆਂ, ਵਿੱਚ ਵਿੱਚ ਨਹੀਂ ਚੱਲਦੀਆਂ।
ਸ਼ਹਿਰ ਦਾ ਬਹੁਤ ਹੀ ਮਹੱਤਵਪੂਰਨ ਚੌਂਕ, ਜਿਸ ਨੂੰ ਕਿ ਪਿੰਕ ਪਲਾਜ਼ਾ ਮਾਰਕੀਟ ਦੇ ਨਾਮ ਤੋਂ ਜਾਣਿਆ ਜਾਂਦਾ ਹੈ, ਔਰ ਚੌਂਕ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਜਿਹੜੀਆਂ ਟ੍ਰੈਫਿਕ ਸਿਗਨਲ ਦੀਆਂ ਲਾਈਟਾਂ ਨੇ ਬਿਲਕੁਲ ਬੰਦ ਪਈਆਂ ਨੇ। ਲੋਕਾਂ ਨੂੰ ਇੱਕ ਸਾਈਡ ਤੋਂ ਦੂਸਰੀ ਸਾਈਡ ਵਿੱਚ ਆਉਣ ਦੇ ਵਿੱਚ ਕਾਫੀ ਦਿੱਕਤ ਦਾ ਸਾਹਮਣਾ ਕਰਨਾ ਪੈਂਦਾ ਹੈ। ਕਾਫੀ ਕਈ ਵਾਰ ਦਿਹਾੜੀ 'ਚ ਐਕਸੀਡੈਂਟ ਵੀ ਹੋ ਜਾਂਦੇ ਨੇ, ਪਰ ਪ੍ਰਸ਼ਾਸਨ ਬੈਠਾ ਸਿਰਫ ਇੱਕੋ ਹੀ ਗੱਲ ਕਰ ਰਿਹਾ ਕਿ ਸ਼ਹਿਰ ਨੂੰ ਸਮਾਰਟ ਸਿਟੀ ਬਣਾ ਦਿੱਤਾ ਹੈ। ਪਰ ਜ਼ਮੀਨੀ ਸਤਰ ਤੇ ਗੱਲ ਕਰ ਲਈਏ, ਤੁਹਾਡੇ ਸਾਹਮਣੇ ਨੇ, ਇੱਕ ਚੌਂਕ ਨਹੀਂ, ਕਾਫੀ ਚੌਂਕ ਐਸੇ ਨੇ ਜਿੱਥੇ ਟ੍ਰੈਫਿਕ ਸਿਗਨਲ ਬੰਦ ਨੇ। ਆਨਲਾਈਨ ਚਲਾਨਾਂ ਦੀ ਗੱਲ ਕੀਤੀ ਜਾ ਰਹੀ ਹੈ, ਕੈਮਰੇ ਹਰ ਜਗ੍ਹਾ ਦੇ ਉੱਤੇ ਲੱਗ ਚੁੱਕੇ ਨੇ, ਲੋ ਟ੍ਰੈਫਿਕ ਪੁਲਿਸ ਖੜ ਕੇ ਚਲਾਨ ਵੀ ਚੌਂਕਾਂ 'ਚ ਕਰਦੀ ਹੈ, ਪਰ ਜਿੱਥੇ ਚਲਾਨ ਕਰਦੀ ਹੈ ਉੱਥੇ ਸਹੂਲਤ ਵੀ ਜਿਹੜੀ ਸੜਕਾਂ ਦੀ ਹੈਗੀ ਹੈ ਵਧੀਆ ਦਿੱਤੀ ਜਾਵੇ। ਟ੍ਰੈਫਿਕ ਲਾਈਟਾਂ ਚੱਲਣੀਆਂ ਚਾਹੀਦੀਆਂ, ਕਾਰਨ ਕਿ ਲੋਕ ਆਮ ਜਿਹੜੀ ਜਨਤਾ ਹਰ ਤਰ੍ਹਾਂ ਦਾ ਟੈਕਸ ਪੇ ਕਰਦੀ ਹੈ, ਰੋਡ ਦਾ ਟੈਕਸ ਪੇ ਕਰਦੀ, ਗੱਡੀਆਂ ਦਾ ਟੈਕਸ ਪੇ ਕਰਦੀ ਹੈ, ਪਰ ਇੰਨੇ ਟੈਕਸ ਪੇ ਕਰਨ ਦੇ ਬਾਵਜੂਦ ਲੋਕਾਂ ਨੂੰ ਸਹੂਲਤ ਜਿਹੜੀ ਹੈਗੀ ਹੈ ਸਮੁੱਚੀ ਵਧੀਆ ਤਰੀਕੇ ਨਾਲ ਨਹੀਂ ਮਿਲਦੀ ਵੀ। ਸਰਕਾਰਾਂ ਨੂੰ ਇਹਦੇ ਲਈ ਸੋਚਣ ਦੀ ਲੋੜ ਹੈ ਤਾਂ ਜੋ ਲੋਕਾਂ ਨੂੰ ਜਿਹੜੀ ਸਹੂਲਤ ਹੈ ਵਧੀਆ ਤਰੀਕੇ ਨਾਲ ਮਿਲ ਸਕੇ ਤੇ ਇੱਕ ਸਾਈਡ ਤੋਂ ਦੂਸਰੀ ਸਾਈਡ ਜਾਣ ਵਿੱਚ ਲੋਕਾਂ ਨੂੰ ਕੋਈ ਦਿੱਕਤ ਨਾ ਆਵੇ ਤੇ ਟ੍ਰੈਫਿਕ ਸਿਗਨਲ ਜਿੱਥੇ ਜਿੱਥੇ ਵੀ ਬੰਦ ਪਏ ਨੇ ਉਹਨਾਂ ਨੂੰ ਜਲਦ ਤੋਂ ਜਲਦ ਚਾਲੂ ਕਰਾਇਆ ਜਾਵੇ। ਲੋਕਾਂ ਦੀ ਇਹੀ ਪਹਿਲ ਦੇ ਆਧਾਰ ਤੇ ਸਰਕਾਰਾਂ ਤੋਂ ਮੰਗ ਹੈ। ਕੈਮਰਾਮੈਨ ਰਮਨ ਕੁਮਾਰ ਦੇ ਨਾਲ ਸੁਸ਼ੀਲ ਸ਼ਰਮਾ, Fastway ਨਿਊਜ਼, Amritsar.
ਆਪ ਸਭ ਨੂੰ ਸੂਚਿਤ ਕੀਤਾ ਜਾਂਦਾ ਹੈ ਕਿ ਫਾਸਟਵੇ ਕੇਬਲ ਆਪਰੇਟਰਸ ਦੇ ਕੁਝ ਕਰਮਚਾਰੀ ਜੋ ਕਿ ਫਾਸਟਵੇ ਕੇਬਲ ਆਪਰੇਟਰ ਤੋਂ ਨੌਕਰੀ ਛੱਡ ਕੇ ਦੂਸਰੀ ਕੇਬਲ ਨਾਲ ਮਿਲ ਕੇ ਅਤੇ ਗ੍ਰਾਹਕਾਂ ਨੂੰ ਗੁੰਮਰਾਹ ਕਰਕੇ ਅਤੇ ਝੂਠ ਬੋਲ ਕੇ ਫਾਸਟਵੇ ਦੇ ਬਾਕਸ ਚੁੱਕ ਕੇ ਦੂਸਰੀ ਕੰਪਨੀ ਦੇ ਬਾਕਸ ਲਗਾ ਰਹੇ ਹਨ। ਆਪ ਸਭ ਨੂੰ ਬੇਨਤੀ ਕੀਤੀ ਜਾਂਦੀ ਹੈ, ਜੇਕਰ ਫਾਸਟਵੇ ਕੇਬਲ ਆਪਰੇਟਰ ਦਾ ਕੋਈ ਕਰਮਚਾਰੀ ਆਪ ਨੂੰ ਗੁੰਮਰਾਹ ਜਾਂ ਝੂਠ ਬੋਲ ਕੇ ਫਾਸਟਵੇ ਦਾ ਬਾਕਸ ਬਦਲਦਾ ਹੈ ਤਾਂ ਤੁਰੰਤ ਕੇਬਲ ਆਪਰੇਟਰ ਦੇ ਮਾਲਿਕ ਨੂੰ ਇਤਲਾਹ ਦੇਵੋ। ਪੰਜਾਬ ਸਰਕਾਰ ਦੇ ਘਰ ਘਰ ਰੋਜ਼ਗਾਰ ਅਤੇ ਕਾਰੋਬਾਰ ਅਧੀਨ ਨੌਜਵਾਨਾਂ ਨੂੰ ਰੋਜ਼ਗਾਰ ਦੇਣ ਅਤੇ ਸਵੈ ਰੋਜ਼ਗਾਰ ਦੇ ਕਾਬਿਲ ਬਣਾਉਣ ਲਈ ਹਰ ਸੰਭਵ ਉਪਰਾਲੇ ਕੀਤੇ ਜਾ ਰਹੇ ਹਨ। ਰੋਜ਼ਗਾਰ ਅਫਸਰ ਨਰੇਸ਼ ਕੁਮਾਰ ਨੇ ਦੱਸਿਆ ਕਿ ਅਠਾਈ ਜੂਨ ਦੋ ਹਜ਼ਾਰ ਚੌਵੀ ਨੂੰ ਸਰਕਾਰੀ ਉਦਯੋਗਿਕ ਸਿਖਲਾਈ ਸੰਸਥਾ ਰਣਜੀਤ ਐਵਨਿਊ ਅੰਮ੍ਰਿਤਸਰ ਵਿਖੇ ਰਜਿਸਟ੍ਰੇਸ਼ਨ ਕੈਂਪ ਲਗਾਇਆ ਗਿਆ। ਇਸ ਕੈਂਪ ਵਿੱਚ ਇੱਕ ਸੌ ਤੇਰਾਂ ਵਿਦਿਆਰਥੀਆਂ ਨੇ ਭਾਗ ਲਿਆ, ਜਿਸ ਦਾ ਮੁੱਖ ਉਦੇਸ਼ ਵਿਦਿਆਰਥੀਆਂ ਨੂੰ ਸਰਕਾਰੀ ਜਾਂ ਪ੍ਰਾਈਵੇਟ ਨੌਕਰੀਆਂ ਬਾਰੇ ਜਾਣਕਾਰੀ ਦੇਣਾ ਸੀ। ਥਾਣਾ ਗੇਟ ਹਕੀਮਾ ਦੀ ਪੁਲਿਸ ਚੌਂਕੀ ਅਨਗੜ੍ਹ ਵੱਲੋਂ ਇੱਕ ਦੋਸ਼ੀ ਨੂੰ ਕਾਬੂ ਕਰਕੇ ਉਸ ਪਾਸੋਂ ਇੱਕ ਨਾਜਾਇਜ਼ ਪਿਸਟਲ ਸਮੇਤ ਕਾਰਤੂਸ ਬਰਾਮਦ ਕੀਤਾ ਗਿਆ। ਫਾਸਟਵੇ ਦਾ ਫਿਲਮੀ ਚੈਨਲ ਨੰਬਰ ਦੋ ਸੌ ਚਾਲੀ ਤੇ, ਫਾਸਟਵੇ ਮੂਵੀ ਚੈਨਲ ਨੰਬਰ ਦੋ ਸੌ ਇਕਤਾਲੀ ਤੇ, ਫਾਸਟਵੇ ਮੈਟਰੋ ਚੈਨਲ ਨੰਬਰ ਦੋ ਸੌ ਬਤਾਲੀ ਤੇ, ਫਾਸਟਵੇ ਮਿਊਜ਼ਿਕ ਚੈਨਲ ਨੰਬਰ ਦੋ ਸੌ ਤਰਤਾਲੀ ਤੇ, ਗੁਰਦੁਆਰਾ ਸ਼ਹੀਦਾਂ ਸਾਹਿਬ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਛਪੰਜਾ, ਸ਼੍ਰੀ ਦੁਰਗਿਆਣਾ ਤੀਰਥ ਤੋਂ ਸਿੱਧਾ ਪ੍ਰਸਾਰਣ ਚੈਨਲ ਨੰਬਰ ਪੰਜ ਸੌ ਤਰੇਹਠ ਤੇ ਕੀਤਾ ਜਾ ਰਿਹਾ ਹੈ। ਮੰਦਿਰ ਲਾਲ ਭਵਨ ਮਾਡਲ ਟਾਊਨ ਤੋਂ ਸਵੇਰੇ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਇਕਤਾਲੀ ਅਤੇ ਸ਼ਾਮ ਨੂੰ ਸਿੱਧਾ ਪ੍ਰਸਾਰਣ ਚੈਨਲ ਨੰਬਰ ਦੋ ਸੌ ਬਤਾਲੀ ਤੇ ਕੀਤਾ ਜਾਂਦਾ ਹੈ। ਫਾਸਟਵੇ ਦੇ ਲੋਕਲ ਚੈਨਲਸ ਤੇ ਐਡਵਰਟਾਈਜ਼ਮੈਂਟ ਦੇਣ ਲਈ ਫੋਨ ਨੰਬਰ ਸੱਤ ਜ਼ੀਰੋ ਜ਼ੀਰੋ ਨੌਂ ਤਿੰਨ ਜ਼ੀਰੋ ਅੱਠ ਅੱਠ ਤਿੰਨ ਤਿੰਨ ਤੇ ਸੰਪਰਕ ਕੀਤਾ ਜਾ ਸਕਦਾ ਹੈ। ਹੁਣ ਸਮਾਂ ਹੋ ਗਿਆ ਇੱਕ ਛੋਟੇ ਜਿਹੇ ਬ੍ਰੇਕ ਦਾ। ਬ੍ਰੇਕ ਤੋਂ ਬਾਅਦ ਤੁਸੀਂ ਦੇਖੋਗੇ ਵਾਤਾਵਰਣ ਨੂੰ ਸ਼ੁੱਧ ਰੱਖਣ ਲਈ ਕਰਨੀ ਹੋਵੇਗੀ ਪੌਦਿਆਂ ਦੀ ਦੇਖਭਾਲ। ਇਹ ਤੇ ਕੁਝ ਹੋਰ ਖਬਰਾਂ ਇੱਕ ਛੋਟੇ ਜਿਹੇ ਬ੍ਰੇਕ ਤੋਂ ਬਾਅਦ।
ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਦਿਨੋ ਦਿਨ ਧਰਤੀ ਤੇ ਤਾਪਮਾਨ ਵੱਧਦਾ ਹੀ ਜਾ ਰਿਹਾ ਹੈ, ਕਿਉਂਕਿ ਵਾਤਾਵਰਣ ਪੂਰੀ ਤਰ੍ਹਾਂ ਨਾਲ ਦੂਸ਼ਿਤ ਹੋ ਰਿਹਾ ਹੈ, ਜਿਸ ਦੇ ਜ਼ਿੰਮੇਵਾਰ ਅਸੀਂ ਖੁਦ ਹਾਂ। ਲਗਾਤਾਰ ਪੇੜ ਪੌਦੇ ਵੱਢੇ ਜਾ ਰਹੇ ਹਨ ਤੇ ਜੋ ਲੱਗੇ ਹਨ ਉਹਨਾਂ ਦਾ ਅਸੀਂ ਰੱਖ ਰਖਾਵ ਨਹੀਂ ਕਰ ਰਹੇ। ਅੰਮ੍ਰਿਤਸਰ ਦੀਆਂ ਸੜਕਾਂ ਵਿਚਕਾਰ ਡਿਵਾਈਡਰ ਅੰਦਰ ਜੋ ਦਰਖਤ ਲੱਗੇ ਹੋਏ ਨੇ, ਉਸ ਨਾਲ ਥੋੜਾ ਬਹੁਤ ਵਾਤਾਵਰਣ ਠੀਕ ਹੈ, ਪਰ ਪਾਣੀ ਨਾ ਲੱਗਣ ਕਾਰਨ ਦਰਖਤਾਂ ਦੀਆਂ ਜੜ੍ਹਾਂ ਪੂਰੀ ਤਰ੍ਹਾਂ ਸੁੱਕੀਆਂ ਹਨ। ਨਗਰ ਨਿਗਮ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਸਮੇਂ ਅਨੁਸਾਰ ਡਿਵਾਈਡਰ ਅੰਦਰ ਲੱਗੇ ਦਰਖਤਾਂ ਨੂੰ ਪਾਣੀ ਦਿੱਤਾ ਜਾਵੇ, ਪਰ ਨਗਰ ਨਿਗਮ ਦੇ ਸੰਬੰਧਿਤ ਵਿਭਾਗ ਕੋਲ ਸ਼ਾਇਦ ਇਸ ਕੰਮ ਲਈ ਸਮਾਂ ਹੀ ਨਹੀਂ ਹੈ। ਇਹ ਦਰਖਤ ਖਰਾਬ ਹੋ ਰਹੇ ਹਨ, ਜਿਨ੍ਹਾਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ।
ਤੁਸੀਂ ਇਹ ਦੇਖ ਸਕਦੇ ਹੋ ਕਿ ਇਹ ਸਾਰੇ ਪੌਦੇ ਕਾਫੀ ਤਰ੍ਹਾਂ ਸੁੱਕਦੇ ਪਏ ਨੇ ਤੇ ਇਸ ਨੂੰ ਪ੍ਰੋਪਰ ਪਾਣੀ ਦੇਣਾ ਚਾਹੀਦਾ ਹੈ। ਐਨ ਜੀ ਓਜ਼ ਇੱਥੇ ਆ ਕੇ ਪਲਾਂਟਸ ਲਗਾਉਂਦੀਆਂ ਨੇ, ਬਟ ਐਨ ਜੀ ਓਜ਼ ਮੇਨਟੇਨ ਨਹੀਂ ਕਰਦੀਆਂ, ਜਾਂ ਕੋਈ ਸਾਡਾ ਸਿਸਟਮ ਇਹੋ ਜਿਹਾ ਚਾਹੀਦਾ ਜਾਂ ਕਾਰਪੋਰੇਸ਼ਨ ਨੂੰ ਚਾਹੀਦਾ ਕਿ ਇੱਥੇ ਰੈਗੂਲਰ ਪਾਣੀ ਦੇਵੇ ਤਾਂ ਕਿ ਇਹ ਸਾਰੇ ਬੂਟੇ ਚੰਗੀ ਤਰ੍ਹਾਂ ਪਲ ਸਕਣ ਤੇ ਵਾਤਾਵਰਨ ਵਧੀਆ ਰਹੇ। ਮੌਸਮ ਦਾ ਅਜੇ ਤੱਕ ਤਾਂ ਪਤਾ ਨਹੀਂ, ਬਹੁਤ ਗਰਮੀ ਹੈ ਜੀ। ਦੇਖ ਲਓ, ਜੁਲਾਈ ਸ਼ੁਰੂ ਹੋਣ ਲੱਗੀ ਹੈ ਤੇ ਅਜੇ ਤੱਕ ਮੌਸਮ ਦਾ ਹਾਲ ਦੇਖ ਲਓ, ਬਹੁਤ ਗਰਮੀ ਹੈ, ਬਾਰਿਸ਼ ਦਾ ਨਾਮ ਨਿਸ਼ਾਨ ਨਹੀਂ ਹੈਗਾ ਤੇ ਬੂਟੇ ਸਾਰੇ ਸੁੱਕਦੇ ਪਏ ਨੇ ਤੇ ਇੱਥੇ ਪ੍ਰੋਪਰ ਪਾਣੀ ਦੇਣਾ ਚਾਹੀਦਾ। ਸ਼ਹਿਰ ਵਾਸੀਆਂ ਨੂੰ ਸੰਦੇਸ਼ ਇਹੀ ਹੈ ਜੀ ਕਿ ਇੱਥੇ ਆਪਣੇ ਸਾਰੇ ਜਣੇ ਬੂਟੇ ਲਗਾਉਣ, ਜਿਹੜਾ ਬੂਟਾ ਲਗਾਉਂਦਾ ਤੇ ਉਹਦਾ ਟੇਕ ਕੇਅਰ ਵੀ ਕਰਨ, ਉਹਨੂੰ ਰੈਗੂਲਰ ਪਾਣੀ ਦੇਣ, ਸਾਰਾ ਕੁਝ ਕਰਨ ਤਾਂ ਕਿ ਉਹ ਪ੍ਰੋਪਰ ਫਲਣ। ਸਿਰਫ ਬੂਟਾ ਲਗਾਉਣਾ ਹੀ ਨਹੀਂ ਫਰਜ਼ ਹੁੰਦਾ, ਉਹਨੂੰ ਮੇਨਟੇਨ ਕਰਨਾ ਉਸ ਤੋਂ ਵੀ ਵੱਡਾ ਫਰਜ਼ ਹੈਗਾ।
ਸ਼ਹਿਰ ਦੀਆਂ ਵੱਖ-ਵੱਖ ਸੜਕਾਂ ਦੇ ਡਿਵਾਈਡਰਾਂ ਦੇ ਵਿੱਚ ਸੰਬੰਧਿਤ ਵਿਭਾਗ ਵੱਲੋਂ ਦਰਖਤ ਲਗਾਏ ਗਏ ਨੇ ਤਾਂ ਜੋ ਵਾਤਾਵਰਨ ਸ਼ੁੱਧ ਰਹੇ, ਪਰ ਇਹਨਾਂ ਡਿਵਾਈਡਰਾਂ ਦੇ ਵਿੱਚ ਜਿਹੜੇ ਦਰਖਤ ਲੱਗੇ ਹੋਏ ਨੇ, ਉਹਨਾਂ ਦੇ ਹਾਲਾਤ ਜਿਹੜੇ ਨੇ ਉਹ ਬਹੁਤ ਹੀ ਤਰਸਯੋਗ ਨੇ। ਜਿੰਨੀ ਗਰਮੀ ਪੈ ਰਹੀ ਹੈ, ਉਸ ਗਰਮੀ ਦੇ ਨਾਲ ਇਹ ਦਰਖਤ ਸੁੱਕਦੇ ਜਾ ਰਹੇ ਨੇ, ਕਿਉਂਕਿ ਸੰਬੰਧਿਤ ਵਿਭਾਗ ਵੱਲੋਂ ਇਹਨਾਂ ਡਿਵਾਈਡਰਾਂ ਦੇ ਵਿੱਚ ਦਰਖਤਾਂ ਨੂੰ ਪਾਣੀ ਹੀ ਨਹੀਂ ਲਗਾਇਆ ਜਾ ਰਿਹਾ। ਸੋ ਉਮੀਦ ਕਰਦੇ ਹਾਂ ਕਿ ਸੰਬੰਧਿਤ ਵਿਭਾਗ ਇਸ ਵੱਲ ਧਿਆਨ ਦੇਗਾ ਤੇ ਜਲਦ ਇਹਨਾਂ ਦਾ ਰੱਖ ਰਖਾਵ ਕਰੇਗਾ। ਅੰਮ੍ਰਿਤਸਰ ਤੋਂ ਵਿਜੇ ਕੁਮਾਰ, Fastway ਨਿਊਜ਼।
ਪੰਜਾਬ ਸਰਕਾਰ ਨੂੰ ਬਣਿਆ ਭਾਵੇਂ ਢਾਈ ਸਾਲ ਦੇ ਕਰੀਬ ਦਾ ਅਰਸਾ ਹੋ ਚੱਲਿਆ, ਪਰ ਲੋਕ ਅੱਜ ਵੀ ਗਲੀਆਂ ਨਾਲੀਆਂ ਦੇ ਵਿਕਾਸ ਲਈ ਸੰਘਰਸ਼ ਕਰਦੇ ਨਜ਼ਰ ਆ ਰਹੇ ਹਨ। ਜੇਕਰ ਪਿੰਡ ਵਾਸੀਆਂ ਦੀ ਮੰਨੀਏ ਤਾਂ ਪਿੰਡ ਦੇ ਮੁੱਖ ਬਾਜ਼ਾਰਾਂ ਅਤੇ ਇਤਿਹਾਸਿਕ ਗੁਰਦੁਆਰਿਆਂ ਨੂੰ ਜਾਣ ਵਾਲੇ ਰਸਤਿਆਂ ਤੇ ਗੰਦਾ ਪਾਣੀ ਖੜਾ ਹੋਣ ਕਾਰਨ ਲੋਕਾਂ ਦਾ ਇਹਨਾਂ ਬਾਜ਼ਾਰਾਂ ਵਿੱਚੋਂ ਲੰਘਣਾ ਵੀ ਮੁਹਾਲ ਹੈ।
ਮੈਂ ਜੀ ਇਹੋ ਕਹਿਣਾ ਚਾਹੁੰਦਾ ਕਿ ਨਗਰ ਸਭਰਾ ਦੇ ਪਤਾ ਨਹੀਂ ਕਿੰਨੇ ਕੁ ਚਿਰ ਦਾ, ਵੀਹਾਂ ਸਾਲਾਂ ਤੋਂ ਵਿਕਾਸ ਹੋਣ ਡਿਆ, ਤੇ ਜਿਹੜਾ ਕੋਈ ਇੱਟਾਂ ਕਿਸੇ ਪਾਸੇ ਨੂੰ ਲੱਗ ਜਾਂਦੀ, ਕਿਤੋਂ ਨਾਲੀ ਉੱਚੀ ਕਰ ਦਿੰਦੇ ਆ, ਕਿਤੋਂ ਸੜਕ ਉੱਚੀ ਕਰ ਦਿੰਦੇ ਆ। ਆਹ ਤੁਸੀਂ ਮੇਨ ਰਾਹ ਵਾ ਜਿੱਥੇ ਸੰਗਤਾਂ ਪੈ ਰਾਤ ਦੇ ਦੋ ਵਜੇ ਬਾਬੇ ਵੀਰ ਸਿੰਘ ਦੇ ਸਥਾਨਾਂ ਤੇ ਆਉਂਦੀਆਂ, ਦੋ ਵਜੇ ਤੋਂ ਸੰਗਤ ਸ਼ੁਰੂ ਹੋ ਜਾਂਦੀ ਆਉਣਾ, ਤੇ ਰਾਹ ਦਾ ਹਾਲ ਵੇਖੋ।
ਪੱਚੀ ਹਜ਼ਾਰ ਆਬਾਦੀ ਵਾਲਾ ਪਿੰਡ ਆ, ਲਗਭਗ ਹਜ਼ਾਰਾਂ ਨਾਲ ਸੰਗਤ ਆਉਂਦੀ ਸਵੇਰੇ ਤੇ ਸਾਰੇ ਲੋਕ ਉਹਨਾਂ ਦੇ ਨਾਲ ਰਿਸ਼ਤੇਦਾਰ ਵੀ ਆਏ ਹੁੰਦੇ ਆ। ਸਾਨੂੰ ਬੜੀ ਸ਼ਰਮ ਦਾ ਸਾਹਮਣਾ ਕਰਨਾ ਪੈਂਦਾ ਵੀ ਤੁਹਾਡਾ ਇਤਿਹਾਸਕ ਪਿੰਡ ਆ, ਐਡਾ ਤਗੜਾ ਤੁਹਾਡਾ ਪਿੰਡ ਆ ਤੇ ਗੁਰਦੁਆਰੇ ਜਾਣ ਨੂੰ ਤੁਹਾਤੋਂ ਰਸਤਾ ਨਹੀਂ ਬਣ ਸਕਿਆ। ਇਹ ਰਸਤਾ ਜਿਹੜਾ ਲਗਭਗ ਪੌਣੇ ਪਿੰਡ ਨੂੰ ਜਾਂਦਾ, ਇਹ ਰਸਤਾ ਬਹੁਤ ਜ਼ਿਆਦਾ ਭੀੜਾ ਹੋਈ ਜਾਂਦਾ ਤੇ ਨਾਲੇ ਖਰਾਬ ਹੋਈ ਜਾਂਦਾ। ਸੋ ਬੇਨਤੀ ਇਹੋ ਮੈਂ ਕਰਦਾ ਪ੍ਰਸ਼ਾਸਨ ਨੂੰ ਵੀ ਤੇ ਸਾਰੇ ਵੀਰਾਂ ਨੂੰ ਵੀ ਸਹਿਯੋਗ ਦਈਏ, ਇਹਨੂੰ ਬੜੇ ਵਧੀਆ ਤਰੀਕੇ ਨਾਲ ਰਾਹ ਬਣਾਈਏ ਵੀ ਜਿਹੜਾ ਸਾਡੇ ਪਿੰਡ ਦੀ ਨਾ ਇੱਕ ਇਤਿਹਾਸਕ ਗੁਰਦੁਆਰਾ ਤੇ ਇਤਿਹਾਸਕ ਗੁਰਦੁਆਰੇ ਦਾ ਰਸਤਾ ਵੀ ਵੇਖਣ ਯੋਗ ਹੋਵੇ।
ਤਿੰਨ ਸੌ ਵਾਲਾ ਮੇਲਾ ਆਉਣਾ ਤੇ ਇੱਕ ਵੀਹ ਸੌ ਵਾਲਾ ਮੇਲਾ ਆਉਣਾ, ਮੇਨ ਮੇਲੇ ਆ। ਮੇਲੇ ਵਾਲੇ ਦਿਨ ਸਾਡੀਆਂ ਪਾਣੀ ਦੀਆਂ ਗਲੀਆਂ ਭਰੀਆਂ ਹੁੰਦੀਆਂ। ਲੋਕਾਂ ਨੇ ਸਾਡਾ ਜੀਣ ਹਰਾਮ ਕੀਤਾ ਪਿਆ ਵੀ ਤੁਸੀਂ ਗਲੀਆਂ ਕਿਉਂ ਨਹੀਂ ਇਹ ਇਹ ਬਣਾਉਂਦੇ। ਅੱਸੀ ਲੱਖ ਰੁਪਈਆ ਅਸੀਂ ਸਭਰਾਵਾਂ ਦੇ ਵਿੱਚੋਂ ਹਰ ਸਾਲ ਕਰਾ ਕੇ ਤੇ ਪੰਚਾਇਤ ਦੀ ਝੋਲੀ ਪਾ ਦਿੰਦੇ ਆ ਤੇ ਉਹ ਮਹਿਕਮਾ ਪੈਸੇ ਖਾ ਜਾਂਦਾ।
ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਚੁਪਹਿਰਾ ਜਪ ਤਪ ਸਮਾਗਮ ਦਾ ਆਯੋਜਨ ਭਾਈ ਗੁਰਿਕਬਾਲ ਸਿੰਘ ਅਤੇ ਭਾਈ ਅਮਨਦੀਪ ਸਿੰਘ ਜੀ ਦੀ ਦੇਖਰੇਖ ਵਿੱਚ ਦਾਤਾ ਬੰਦੀ ਛੋੜ ਪਬਲਿਕ ਸਕੂਲ, ਅੱਡਾ ਬੌਲੀ, ਰਾਮਤੀਰਥ ਰੋਡ ਵਿਖੇ ਕਰਵਾਇਆ ਗਿਆ, ਜਿਸ ਵਿੱਚ ਸਿੱਖ ਪੰਥ ਦੇ ਮਹਾਨ ਕੀਰਤਨੀ ਜਥਿਆਂ ਨੇ ਹਾਜ਼ਰੀ ਭਰੀ। ਉਪਰੰਤ ਭਾਈ ਅਮਨਦੀਪ ਸਿੰਘ ਨੇ ਕਥਾ ਕੀਰਤਨ ਕਰਕੇ ਸੰਗਤਾਂ ਨੂੰ ਨਿਹਾਲ ਕੀਤਾ। ਇਸ ਮੌਕੇ ਬਾਬਾ ਦੀਪ ਸਿੰਘ ਚੈਰੀਟੇਬਲ ਟਰਸਟ ਵੱਲੋਂ ਭਾਈ ਅਮਨਦੀਪ ਸਿੰਘ ਦੇ ਸਾਥੀ ਭਾਈ ਸ਼ਮਸ਼ੇਰ ਸਿੰਘ ਜੀ ਦਾ ਧਾਰਮਿਕ ਗੀਤ ਸਤਿਗੁਰੂ ਆਵਨਗੇ ਫੇਰਾ ਪਾਵਨਗੇ ਰਿਲੀਜ਼ ਕੀਤਾ ਗਿਆ। ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਆਹਲੂਵਾਲੀਆ ਐਂਡ ਇਸਟੇਟ ਦੇ ਜਜਬੀਰ ਸਿੰਘ ਆਹਲੂਵਾਲੀਆ ਅਤੇ World Sikh Chamber of Commerce ਦੇ ਕਨਵੀਨਰ ਰਾਜਿੰਦਰ ਸਿੰਘ ਮਰਵਾਹਾ ਅਤੇ ਸੁਲਤਾਨ ਉਲ ਕੌਮ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਫੈਡਰੇਸ਼ਨ ਦੇ ਕਨਵੀਨਰ ਹਰਪਾਲ ਸਿੰਘ ਆਹਲੂਵਾਲੀਆ ਦੇ ਸਹਿਯੋਗ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਰੋਜ਼ ਐਵੀਨਿਊ ਮਕਬੂਲ ਰੋਡ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਅਤੇ ਲੰਗਰ ਲਗਾਇਆ ਗਿਆ। ਇਸ ਮੌਕੇ ਸੁਖਵਿੰਦਰ ਸਿੰਘ ਕੋਹਲੀ, ਮਨਦੀਪ ਸਿੰਘ, ਬਲਦੇਵ ਸਿੰਘ ਵੇਰਕਾ ਵੀ ਮੌਜੂਦ ਸਨ।
ਸ਼ਹੀਦਾਂ ਦੇ ਸਰਤਾਜ ਪੰਚਮ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਅੱਜ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ ਜਪਿਓ ਜਿਨ ਅਰਜਨ ਦੇਵ ਗੁਰੂ, ਫਿਰ ਸੰਕਟ ਜੋਨ ਗਰਭ ਨਹੀਂ ਆਇਓ। ਅੱਜ ਵੱਡੇ ਪੱਧਰ ਤੇ ਆਲੀਆ ਐਸੋਸੀਏਟ ਵੱਲੋਂ ਔਰ World Sikh Chamber of Commerce ਵੱਲੋਂ ਛਬੀਲਾਂ ਦੇ ਲੰਗਰ, ਪ੍ਰਸ਼ਾਦਿਆਂ ਦੇ ਲੰਗਰ, ਦਾਲ ਦੇ ਲੰਗਰ ਔਰ ਬਹੁਤ ਸਾਰੇ ਲੰਗਰ ਜਿਹੜੇ ਨੇ ਲਗਾਏ ਜਾ ਰਹੇ ਨੇ ਹਰ ਸਾਲ ਦੀ ਤਰ੍ਹਾਂ।
ਹਮੇਸ਼ਾ ਹੀ ਇਹ ਜਿਹੜਾ ਇਸ ਜਗ੍ਹਾ ਤੋਂ ਲੰਗਰ ਦਾ ਜਿਹੜਾ ਸੰਚਾਲਨ ਹੁੰਦਾ ਰਹਿੰਦਾ ਵਾ। ਅੱਜ ਮਰਵਾਹਾ ਸਾਹਿਬ, ਜੱਜ ਵੀਰ ਆਲੂ ਸਿੰਘ ਆਹਲੂਵਾਲੀਆ ਜੀ ਅਤੇ ਮਨਦੀਪ ਜੀ ਕੋਹਲੀ ਸਾਹਿਬ, ਸਾਰਿਆਂ ਨੇ ਰਲ ਮਿਲ ਕੇ ਬਹੁਤ ਸੇਵਾ ਕਰ ਰਹੇ ਨੇ ਅਤੇ ਇਸੇ ਤਰ੍ਹਾਂ ਹੀ ਇਹ ਸੇਵਾ ਚੱਲਦੀ ਹੈ।
ਸ੍ਰੀ ਗੁਰੂ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਸਾਹਿਬ ਜੀ ਦੇ ਸ਼ਹੀਦੀ ਗੁਰੂ ਪੁਰਬ ਦੇ ਮੌਕੇ ਤੇ ਅਸੀਂ ਹਰ ਸਾਲ ਹੀ ਛਬੀਲ ਤੇ ਲੰਗਰ ਦੀ ਸੇਵਾ ਕਰਦੇ ਹਾਂ। ਪਰਮਾਤਮਾ ਸਾਡੇ ਕੋਲ ਅੱਗੇ ਵੀ ਇਹ ਸੇਵਾ ਲੈਂਦਾ ਰਹੇ ਤੇ ਅਸੀਂ ਇਸ ਗੱਲ ਤੋਂ ਸ਼ੁਕਰਗੁਜ਼ਾਰ ਹਾਂ ਕਿ ਪਰਮਾਤਮਾ ਸਾਡੇ ਕੋਲ ਸੇਵਾ ਲੈ।
ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਗੁਰਪੁਰਬ ਦੇ ਸੰਬੰਧ ਵਿੱਚ Amritsar Fastway technical team ਵੱਲੋਂ ਰਣਜੀਤ ਐਵਨਿਊ ਵਿਖੇ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਸਤਵਿੰਦਰ ਸਿੰਘ ਬਿੱਲੂ, ਕੁਲਜੀਤ ਸਿੰਘ, ਅਰਵਿੰਦਰ ਸਿੰਘ ਸਮੇਤ ਸਮੂਹ ਟੈਕਨੀਕਲ ਟੀਮ ਨੇ ਛਬੀਲ ਦੀ ਸੇਵਾ ਨਿਭਾਈ।
ਸਾਡੇ Fastway ਟੀਮ ਵੱਲੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਸ਼ਹੀਦੀ ਪੁਰਬ ਨੂੰ ਸਮਰਪਿਤ ਕਰਦੇ ਹੋਏ ਅੱਜ Fastway ਟੀਮ ਵੱਲੋਂ ਆਪਣੇ ਯੋਗਦਾਨ ਵੱਲੋਂ ਇੱਕ ਛਬੀਲ ਦਾ ਪ੍ਰਬੰਧ ਕੀਤਾ ਗਿਆ ਹੈ, ਜਿਸ ਵਿੱਚ ਸਾਰੀਆਂ ਸਮੂਹ ਸੰਗਤਾਂ ਨੂੰ, ਸਰਬੱਤ ਵੀਰ ਭਾਈਆਂ ਨੂੰ ਬਹੁਤ ਚੜ੍ਹਦੀ ਕਲਾ ਦਾ ਸੰਦੇਸ਼ ਦਿੰਦੇ ਹਾਂ ਕਿ ਗੁਰੂ ਮਹਾਰਾਜ ਦੀਆਂ ਖੁਸ਼ੀਆਂ ਨੂੰ ਪ੍ਰਾਪਤ ਕਰਦੇ ਹੋ ਉਪਰਾਲੇ ਕਰਨੇ ਚਾਹੀਦੇ ਆ।
ਧੰਨ ਧੰਨ ਬਾਬਾ ਦੀਪ ਸਿੰਘ ਜੀ ਲੋਕ ਸੇਵਾ ਸੁਸਾਇਟੀ ਵੱਲੋਂ ਸ਼੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਅਨਿਲ ਵਸ਼ਿਸ਼ਟ ਬੰਟੀ, ਅਰਜੁਨ ਸਿੰਘ, ਗੁਰਕੀਰਤ ਸਿੰਘ, ਪ੍ਰੇਮ ਕੁਮਾਰ ਅਤੇ ਰਣਜੀਤ ਸਿੰਘ ਨੇ ਸੇਵਾ ਨਿਭਾਈ।
ਅੱਜ ਬਾਬਾ ਜੀ ਧੰਨ ਧੰਨ ਪੰਚਮ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਗੁਰੂ ਅਰਜਨ ਦੇਵ ਜੀ ਸ਼ਹੀਦੀ ਦੇ ਸਮਰਪਿਤ ਠੰਡੇ ਮਿੱਠੇ ਛਬੀਲ ਦੀ ਸੇਵਾ ਜਿਹੜੀ ਹੈ ਸੁਸਾਇਟੀ ਵੱਲੋਂ ਲਾਈ ਗਈ ਹੈ। ਰੋਜ਼ ਛੇ ਤੋਂ ਲੈ ਕੇ ਅੱਠ ਵਜੇ ਤੱਕ ਸੁਸਾਇਟੀ ਵੱਲੋਂ ਮਿੱਠੇ ਜਲ ਦੀ ਛਬੀਲ ਸ਼ਹੀਦਾਂ ਸਾਹਿਬ ਗੁਰਦੁਆਰੇ ਦੇ ਬਾਹਰ ਲਗਾਈ ਜਾਂਦੀ ਹੈ। ਬਾਬਾ ਦੀਪ ਸਿੰਘ ਜੀ ਸਾਰੀ ਸੰਗਤ ਉੱਤੇ ਚੜ੍ਹਦੀ ਕਲਾ ਬਖਸ਼ਣ।
ਪੀਰ ਬਾਬਾ ਗੌਸ ਪਾਕ ਡੇਰਾ ਬਾਬਾ ਲਖਦਾਤਾ ਵੈਲਫੇਅਰ ਸੁਸਾਇਟੀ ਵੱਲੋਂ ਟੇਲਰ ਰੋਡ ਨੇੜੇ ਐਨਐਮ ਸਿਨੇਮਾ ਦਰਗਾਹ ਤੇ ਬਾਬਾ ਜੀ ਦਾ ਸਾਲਾਨਾ ਉਰਸ ਮੁਬਾਰਕ ਰਕੇਸ਼ ਕੁਮਾਰ ਬੰਟੀ ਪ੍ਰਧਾਨ ਦੀ ਅਗਵਾਈ ਵਿੱਚ ਮਨਾਇਆ ਗਿਆ। ਇਸ ਸੰਬੰਧ ਵਿੱਚ ਅਠਾਈ ਜੂਨ ਨੂੰ ਝੰਡਾ ਰਸਮ, ਮਹਿੰਦੀ ਅਤੇ ਡੋਰੀ ਦੀ ਰਸਮ ਨਿਭਾਈ ਗਈ। ਇਸ ਤੋਂ ਪਹਿਲਾਂ ਸ਼ੋਭਾ ਯਾਤਰਾ ਕੱਢੀ ਗਈ। ਇਸ ਮੌਕੇ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਬਾਬਾ ਮੇਸ਼ੀ ਸ਼ਾਹ ਬਟਾਲੇ ਤੋਂ ਹਾਜ਼ਰ ਹੋਏ ਅਤੇ ਸੰਗਤਾਂ ਨੇ ਉਹਨਾਂ ਨੇ ਉਰਸ ਮੁਬਾਰਕ ਦੀ ਵਧਾਈ ਦਿੱਤੀ। ਇਸ ਮੌਕੇ ਸੁਸ਼ਾਂਤ ਪਾਟੀਆ, ਗੌਰਵ ਅਰੋੜਾ, ਧੀਰਜ ਕਾਕੜੀਆ ਸਮੇਤ ਸਮੂਹ ਮੈਂਬਰ ਹਾਜ਼ਰ ਸਨ।
ਇਹ ਉੱਨੀ ਸੌ ਪੰਜਾਹ ਸਾਲ ਤੋਂ ਚੱਲਦੇ ਆ ਰਿਹਾ ਦਰਬਾਰ। ਉਦੋਂ ਦੇ ਇੱਥੋਂ ਦੇ ਸਾਡੇ ਬਜ਼ੁਰਗ ਇੱਥੋਂ ਦੀ ਸੇਵਾ ਕਰਦੇ ਆ ਰਹੇ ਆ। ਉਹਨਾਂ ਤੋਂ ਬਾਅਦ ਸਾਨੂੰ ਸੇਵਾ ਮਿਲੀ ਆ, ਜੋ ਇਹ ਤਨ ਮਨ ਨਾਲ ਕਰਦੇ ਪਏ ਆ। ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਆ ਵੀ ਇੱਥੇ ਆ ਕੇ ਸਰਕਾਰ ਅੱਗੇ ਸਜਦਾ ਕਰਨ ਤੇ ਉਹਨਾਂ ਦਾ ਆਸ਼ੀਰਵਾਦ ਲੈਣ।
ਪਿਛਲੇ ਕਾਫੀ ਸਮੇਂ ਤੋਂ ਅੰਮ੍ਰਿਤਸਰ ਦਾ ਦਿਲ ਕਹਿਲਾਉਣ ਵਾਲੀ ਲਾਰੈਂਸ ਰੋਡ ਦੇ ਨਜ਼ਦੀਕ ਕੰਪਨੀ ਬਾਗ ਵਿਖੇ ਫਨਲੈਂਡ ਚਿਲਡਰਨਸ ਪਾਰਕ ਚਲਾਇਆ ਜਾ ਰਿਹਾ ਹੈ, ਜਿਸ ਵਿੱਚ ਬੱਚੇ ਅਤੇ ਵੱਡੇ ਉਸ ਥਾਂ ਲੱਗੇ ਝੂਲਿਆਂ ਦਾ ਭਰਪੂਰ ਆਨੰਦ ਲੈ ਰਹੇ ਹਨ। ਸ਼ਹਿਰ ਵਾਸੀਆਂ ਵਾਸਤੇ ਇੱਕ ਚੰਗੀ ਖਬਰ ਹੈ ਕਿ ਫਨਲੈਂਡ ਦੀ ਐਂਟਰੀ ਨੂੰ ਇੱਕ ਜੂਨ ਤੋਂ ਫ੍ਰੀ ਕਰ ਦਿੱਤਾ ਗਿਆ ਹੈ। ਪਾਰਕ ਦੇ ਅੰਦਰ ਲੱਗੇ ਝੂਲੇ ਇਸਤੇਮਾਲ ਕਰਨ ਵਾਸਤੇ ਟਿਕਟ ਲੈਣੀ ਪਵੇਗੀ। ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮੀਰੀ ਪੀਰੀ ਦੀਆਂ ਸ੍ਰੀ ਸਾਹਿਬਾਂ ਧਾਰਨ ਕਰਨ ਦੇ ਗੁਰਪੁਰਬ ਨੂੰ ਸਮਰਪਿਤ ਗੁਰਦੁਆਰਾ ਧਰਮਸ਼ਾਲਾ ਬਾਹਰਲੀ ਛਾਉਣੀ ਦਲ ਬਾਬਾ ਬਿਧੀ ਚੰਦ ਸਾਹਿਬ ਪਿੰਡ ਭੁੱਲਰ ਵਿਖੇ ਸਾਲਾਨਾ ਜੋੜ ਮੇਲਾ ਸੰਪਰਦਾਇ ਦਲ ਬਾਬਾ ਬਿਧੀ ਚੰਦ ਦੇ ਬਾਰ੍ਹਵੇਂ ਮੁਖੀ ਜਥੇਦਾਰ ਸੰਤ ਬਾਬਾ ਅਵਤਾਰ ਸਿੰਘ ਸੁਰ ਸਿੰਘ ਵਾਲਿਆਂ ਅਤੇ ਸਮੂਹ ਇਲਾਕਾ ਵਾਸੀਆਂ ਦੇ ਸਹਿਯੋਗ ਨਾਲ ਕਰਵਾਇਆ ਗਿਆ। ਅਤੇ ਆਖਿਰ ਵਿੱਚ ਮੁੱਖ ਖਬਰਾਂ ਇੱਕ ਵਾਰ ਫਿਰ ਤੋਂ। ਮੈਤਰੀ ਬੋਧ ਪਰਿਵਾਰ ਵੱਲੋਂ ਕੱਢੀ ਗਈ ਸ਼ਾਨਦਾਰ ਪਾਦੁਕਾ ਸ਼ੋਭਾ ਯਾਤਰਾ। ਸਾਬਕਾ ਉਪ ਮੁੱਖ ਮੰਤਰੀ ਓਮ ਪ੍ਰਕਾਸ਼ ਸੋਨੀ ਨੇ ਪਿੰਜਰਾਪੋਲ ਗਊਸ਼ਾਲਾ ਨੂੰ ਭੇਂਟ ਕੀਤਾ ਇਕਵੰਜਾ ਹਜ਼ਾਰ ਰੁਪਏ ਦਾ ਚੈੱਕ।
ਟ੍ਰੈਫਿਕ ਪੁਲਿਸ ਵੱਲੋਂ ਮੁਸਤੈਦੀ ਵਿਖਾਉਂਦਿਆਂ ਲੋਕਾਂ ਦੇ ਕੱਟੇ ਗਏ ਚਲਾਨ। ਇਹ ਸਨ ਅੱਜ ਦੀਆਂ ਖਬਰਾਂ। ਅਸੀਂ ਅਗਲੇ ਬੁਲੇਟਿਨ ਵਿੱਚ ਫਿਰ ਮਿਲਾਂਗੇ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।